Pakistan ਮਿਜ਼ਾਈਲਾਂ ਛੱਡ ਰਿਹਾ ਏਡੇ ਏਡੇ, ਇਦੂ ਵੱਡੇ ਤਾਂ ਸਾਡੇ ਜਵਾਕ ਪਟਾਕੇ ਚਲਾਉਂਦੇ ਆ। ਉਹਨਾਂ ਨੂੰ ਕਹਿ ਦਿਓ pakistan ਵਾਲਿਆਂ ਨੂੰ, ਜੇ ਸਾਡੇ ਵਾਲੇ ਫੌਜੀਆਂ ਨੇ, ਬੱਬਰ ਸ਼ੇਰਾਂ ਨੇ ਪਟਾਕੇ ਚਲਾਣੇ ਸ਼ੁਰੂ ਕਰਤੇ ਨਾ, ਤੇ pakistan ਦੀ ਤਾਂ ਹੱਡੀਆਂ ਤੱਕ ਹੀ ਸੁਆਹ ਵੀ ਨਹੀਂ ਮਿਲਣੀ ਉਹਨਾਂ ਦੀ। ਤੇ ਜਾਨ ਕੁੱਤੇ ਦੀ ਆਦਤ ਹੁੰਦੀ ਹੈ ਨਾ ਵੀ ਉਹ ਭੌਂਕੀ ਜਾਊਗਾ ਤੇ ਆਪਾਂ ਡੰਡਾ ਮਾਰਾਂਗੇ, ਚੁੱਪ ਕਰ ਜਾਊਗਾ, ਉਹ ਫੇਰ ਭੌਂਕਣਾ ਸ਼ੁਰੂ ਕਰ ਦੂਗਾ। ਇਹ ਕੁੱਤੇ ਵਾਲਾ ਹਾਲ ਹੈ ਇਹਨਾਂ ਦਾ। ਇਹ ਨਾ ਭੌਂਕੀ ਜਾਣਾ, ਪੰਗੇ ਲਈ ਜਾਣੇ ਇਹਨਾਂ ਨੇ ਤਾਂ।
ਕਰਜ਼ਾ ਲੈਣ ਦੀ ਲੋੜ ਪੈ ਗਈ, ਉਹਨਾਂ ਨੇ ਤਾਂ ਕਰਜ਼ਾ ਵੀ ਲੈ ਲਿਆਗਾ ਤੇ ਕਰਜ਼ੇ ਦੀ ਮਨਜ਼ੂਰੀ ਮਿਲ।
ਜਿੰਨਾ ਮਰਜ਼ੀ ਕਰਜ਼ਾ ਲੈਣ, ਭੁੱਖੇ ਤਾਂ ਭੁੱਖੇ ਹੀ ਰਹਿਣਗੇ। ਉਹਨਾਂ ਨੇ ਤਾਂ ਮੰਗ ਕੇ ਖਾਣਾ, ਮੰਗਣ ਖਾਣ ਦੀ ਉਹਨਾਂ ਦੀ ਆਦਤ ਹੈ ਜੀ। ਇਹ ਤਾਂ ਸ਼ੁਰੂ ਤੋਂ ਉਹਨਾਂ ਦੀ ਆਦਤ ਹੈ ਜੀ, ਮੰਗੋ ਖਾਓ, ਕਟੋਰਾ ਲੈ ਕੇ ਹਰ ਦੇਸ਼ 'ਚ ਪਹੁੰਚ ਜਾਂਦੇ ਆ ਉਹ।
ਸੋ ਇਹ ਬਾਈ ਜੀ ਸਾਡੇ ਨਾਲ ਇਸ ਵੇਲੇ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਸ ਤਰ੍ਹਾਂ ਦਾ ਮਾਹੌਲ ਦੇਖ ਰਹੇ ਹੋ ਜੀ, ਜਿਸ ਤਰ੍ਹਾਂ ਆਪਰੇਸ਼ਨ ਸਿੰਦੂਰ ਚਲਾਇਆ ਗਿਆ ਹੈ ਭਾਰਤ ਸਰਕਾਰ ਦੇ ਵੱਲੋਂ ਔਰ pakistan ਲਗਾਤਾਰ ਜਿਹੜਾ ਹਮਲੇ ਕਰ ਰਿਹਾ, ਉਹਨਾਂ ਨੂੰ ਨਾਕਾਮ ਵੀ ਕੀਤਾ ਜਾ ਰਿਹਾ?
ਮੈਡਮ, ਇਹ ਜਿਹੜੀਆਂ pakistan ਮਿਜ਼ਾਈਲਾਂ ਛੱਡ ਰਿਹਾ ਏਡੇ ਏਡੇ, ਇਦੂ ਵੱਡੇ ਤਾਂ ਸਾਡੇ ਜਵਾਕ ਪਟਾਕੇ ਚਲਾਉਂਦੇ ਆ। ਉਹਨਾਂ ਨੂੰ ਕਹਿ ਦਿਓ pakistan ਵਾਲਿਆਂ ਨੂੰ, ਜੇ ਸਾਡੇ ਵਾਲੇ ਫੌਜੀਆਂ ਨੇ, ਬੱਬਰ ਸ਼ੇਰਾਂ ਨੇ ਪਟਾਕੇ ਚਲਾਣੇ ਸ਼ੁਰੂ ਕਰਤੇ ਨਾ, ਤੇ pakistan ਦੀ ਤਾਂ ਹੱਡੀਆਂ ਤੱਕ ਹੀ ਸੁਆਹ ਵੀ ਨਹੀਂ ਮਿਲਣੀ ਉਹਨਾਂ ਦੀ। ਇਹ ਹਿੰਦੁਸਤਾਨ ਡਰਨ ਵਾਲਾ ਨਹੀਂ ਆ। ਤੁਸੀਂ ਜੋ ਮਰਜ਼ੀ ਕਰ ਲਓ, ਜਿੰਨੀ ਮਰਜ਼ੀ ਮਿਜ਼ਾਈਲਾਂ ਛੱਡ ਦਿਓ, ਜਿਸ ਦਿਨ ਅਸੀਂ ਮਿਸਾਈਲਾਂ ਛੱਡਤੀਆਂ ਨਾ, ਤੇ ਤੁਹਾਡਾ ਕੁਝ ਨਹੀਂ ਰਹਿਣਾ। ਨਕਸ਼ੇ 'ਚੋਂ ਨਾਮ ਹੀ ਮਿਟ ਜੂਗਾ ਵੀ pakistan ਨਾਮ ਦਾ ਕੋਈ ਦੇਸ਼ ਸੀਗਾ।
ਉਹਨਾਂ ਨੂੰ ਤਾਂ ਕਰਜ਼ਾ ਲੈਣ ਦੀ ਲੋੜ ਪੈ ਗਈ, ਉਹਨਾਂ ਨੇ ਤਾਂ ਕਰਜ਼ਾ ਵੀ ਲੈ ਲਿਆਗਾ ਤੇ ਕਰਜ਼ੇ ਦੀ ਮਨਜ਼ੂਰੀ ਮਿਲ ਗਈ 1000 ਬਿਲੀਅਨ ਡਾਲਰ।
ਮੈਡਮ, ਜਿੰਨਾ ਮਰਜ਼ੀ ਕਰਜ਼ਾ ਲੈਣ, ਭੁੱਖੇ ਤਾਂ ਭੁੱਖੇ ਹੀ ਰਹਿਣਗੇ। ਉਹਨਾਂ ਨੇ ਤਾਂ ਮੰਗ ਕੇ ਖਾਣਾ, ਮੰਗਣ ਖਾਣ ਦੀ ਉਹਨਾਂ ਦੀ ਆਦਤ ਹੈ ਜੀ। ਇਹ ਤਾਂ ਸ਼ੁਰੂ ਤੋਂ ਉਹਨਾਂ ਦੀ ਆਦਤ ਹੈ ਜੀ, ਮੰਗੋ ਖਾਓ, ਕਟੋਰਾ ਲੈ ਕੇ ਹਰ ਦੇਸ਼ 'ਚ ਪਹੁੰਚ ਜਾਂਦੇ ਆ ਉਹ।
ਭਾਰਤ ਸਰਕਾਰ ਦੇ ਐਕਸ਼ਨ ਨੂੰ, ਸਾਡੀ ਡਿਫੈਂਸ ਸਿਸਟਮ ਨੂੰ ਕਿਵੇਂ ਦੇਖਦੇ ਹੋ ਤੁਸੀਂ, ਜਿਸ ਤਰ੍ਹਾਂ ਉਹਨਾਂ ਤੇ ਐਕਸ਼ਨ ਹੋ ਰਿਹਾ ਹੈ, ਉਹਨਾਂ ਦੇ ਵੱਲੋਂ ਡਰੋਨ ਸਿੱਟੇ ਜਾ ਰਹੇ, ਮਿਜ਼ਾਈਲਾਂ ਸਿੱਟੀਆਂ ਜਾ ਰਹੀਆਂ ਨੇ ਤੇ ਉਹਨਾਂ ਨੂੰ ਨਸ਼ਟ ਕੀਤਾ ਜਾ ਰਿਹਾ ਹੈਗਾ?
ਮੈਡਮ ਜੀ, ਜਿੰਨੇ ਮਰਜ਼ੀ ਡਰੋਨ ਸੁੱਟ ਦੇਣ, ਸਾਡੇ ਵਾਲੇ ਫੌਜੀ ਜਵਾਨ ਤਾਂ ਉਹਨਾਂ ਨੂੰ ਹਵਾ 'ਚ ਹੀ ਉਡਾ ਰਹੇ ਆ, ਤੇ ਅਸੀਂ ਜਦੋਂ ਸੁੱਟਾਂਗੇ ਨਾ ਤਾਂ ਉਹਨਾਂ ਦਾ ਕੱਖ ਨਹੀਂ ਰਹਿਣਾ। ਬਸ ਉਹਨਾਂ ਨੂੰ ਇਹੀ ਸੰਦੇਸ਼ ਆ ਵੀ ਜੇ ਬਚਦੇ ਹੋ ਤਾਂ ਬਚ ਜਾਓ, ਟਿਕ ਜਾਓ, ਨਹੀਂ ਟਿਕਣਾ ਤਾਂ ਫਿਰ ਤੁਹਾਡਾ ਨਾਮ ਵੀ ਨਹੀਂ ਰਹਿਣਾ ਨਕਸ਼ੇ 'ਚ।
ਖਾਸ ਕਰਕੇ ਜੇ ਦੇਖੀਏ ਤਾਂ ਪੰਜਾਬ ਨੂੰ ਹੀ ਜ਼ਿਆਦਾ ਟਾਰਗੇਟ ਕੀਤਾ ਜਾ ਰਿਹਾ pakistan ਦੇ ਵੱਲੋਂ। ਪੰਜਾਬ ਦੇ ਵਿੱਚ ਕਿੰਨੇ ਹਮਲੇ ਹੋ ਗਏ, ਪਠਾਨਕੋਟ ਦੇ ਵਿੱਚ ਗੱਲ ਕਰੀਏ, ਅੰਮ੍ਰਿਤਸਰ ਦੇ, ਜਲੰਧਰ ਦੇ ਵਿੱਚ, ਜੇ ਆਪਾਂ ਕਰੀਏ ਬਠਿੰਡਾ ਦੇ ਵਿੱਚ ਵੀ ਇਸ ਤਰ੍ਹਾਂ ਮਿਜ਼ਾਈਲਾਂ ਸਾਹਮਣੇ ਆਈਆਂ ਨੇ, ਹਮਲੇ ਹੋਏ ਹੈਗੇ, ਤੇ ਕਿਵੇਂ ਦੇਖਦੇ ਹੋ ਕਿ ਪੰਜਾਬ ਤੇ ਹੀ ਹਮਲਾ ਹੋਣਾ ਹੁੰਦਾ?
ਮੈਡਮ, ਉਹਨਾਂ ਨੂੰ ਡਰ ਹੀ ਪੰਜਾਬ ਤੋਂ ਲੱਗਦਾ, ਬਾਕੀ ਸਾਰੇ ਦੇਸ਼ ਤੋਂ ਡਰਨ ਨਾ ਡਰਨ, ਉਹ ਸਿਰਫ ਪੰਜਾਬ ਤੋਂ ਡਰਦੇ ਆ। ਉਹ ਕਹਿੰਦੇ ਪੰਜਾਬ ਇੱਕ ਪਾਸੇ ਹੋ ਜੇ ਤੇ ਅਸੀਂ ਹਿੰਦੁਸਤਾਨ ਤਾਂ ਇੱਕ ਦਿਨ 'ਚ ਜਿੱਤ ਲਾਂਗੇ। ਸਿਰਫ ਉਹ ਪੰਜਾਬ ਤੋਂ ਹੀ ਡਰਦੇ ਹੈ। ਜਿੰਨਾ ਚਿਰ ਪੰਜਾਬ ਖੜਾ, ਉਹਨਾਂ ਦੀ ਕੋਈ ਜ਼ਰੂਰਤ ਨਹੀਂ ਹੈ ਵੀ ਪੰਜਾਬ ਨੂੰ ਕੁਝ ਬਾਲ ਬਾਕਾ ਕਰ ਦੇਣ ਪੰਜਾਬ ਦਾ।
ਬਿਲਕੁਲ, ਜਿਹੜੇ ਸਾਡੇ ਸਿੱਖ ਰੈਜੀਮੈਂਟਸ ਨੇ ਕਿ ਸਾਡੇ ਸਿੱਖ ਜਾ ਕੇ ਲੜ ਰਹੇ ਨੇ ਬਾਰਡਰਾਂ ਦੇ ਵਿੱਚ, ਉਹ ਕਹਿੰਦੇ ਜਜ਼ਬਾ ਤੇ ਪੰਜਾਬੀਆਂ ਦੇ ਵਿੱਚ ਸਭ ਤੋਂ ਵੱਧ ਹੁੰਦਾ।
ਹਾਂਜੀ, ਪੰਜਾਬੀ ਸਭ ਤੋਂ ਵੱਧ ਦਲੇਰ ਹੈ ਜੀ। ਮਹਾਰਾਜਾ ਰਣਜੀਤ ਸਿੰਘ ਵੇਲੇ ਹਿੰਦੁਸਤਾਨ ਐਡਾ ਵੱਡਾ ਸੀਗਾ ਵੀ ਆ ਜਿਹੜੇ ਸ਼੍ਰੀਲੰਕਾ ਵਗੈਰਾ, ਅਫਗਾਨਿਸਤਾਨ ਵਗੈਰਾ, ਇਹ ਸਾਰਾ ਹਿੰਦੁਸਤਾਨ ਹੀ ਸੀਗਾ। ਉਦੋਂ pakistan ਦਾ ਤਾਂ ਨਾਮ ਨਿਸ਼ਾਨ ਵੀ ਨਹੀਂ ਸੀਗਾ, ਹਵਾ ਵੀ ਨਹੀਂ ਸੀਗੀ, ਇਹ ਸਾਰਾ ਹਿੰਦੁਸਤਾਨ ਹੀ ਸੀ।
ਤੇ ਹੁਣ ਵੀ ਹਿੰਦੁਸਤਾਨ ਹੀ ਹੋ ਜਾਊਗਾ ਇੱਕ ਦਿਨ, ਜੇ ਇਹਨਾਂ ਦੇ ਇਹੀ ਲੱਛਣ ਰਹੇ pakistan ਵਾਲਿਆਂ ਦੇ, ਤੇ ਇਹ ਸਾਰਾ ਹਿੰਦੁਸਤਾਨ ਦੇ ਵਿੱਚ ਹੀ ਰਲ ਜਾਣਾ।
ਕਿੰਨਾ ਕੁ ਦੇਖਦੇ ਹੋ ਕਿ ਮਤਲਬ ਕਿ ਜੰਗ ਛਿੜੂਗੀ ਜਾਂ ਮਤਲਬ ਇਦਾਂ ਮਸਲੇ ਦਾ ਹੱਲ ਹੋ ਸਕਦਾ ਹੈ?
ਮੈਡਮ, ਮਸਲੇ ਦਾ ਹੱਲ ਤਾਂ ਕੋਈ ਨਹੀਂ।
ਤੁਸੀਂ ਇੱਕ ਪੱਖ 'ਚ ਹੈਗੇ ਹੋ ਕਿ ਜੰਗ ਲੱਗੇ?
ਅਸੀਂ ਤਾਂ ਕੋਈ ਵੀ ਇਸ ਹੱਕ 'ਚ ਨਹੀਂ ਵੀ ਜੰਗ ਲੱਗੇ, ਸਾਰੇ ਇਹੀ ਕਹਿੰਦੇ ਵੀ ਸ਼ਾਂਤੀ ਰਵੇ, ਪਰ pakistan ਉਹੀ ਗੱਲ ਹੈ, ਉਹ ਡੰਡੇ ਦਾ ਪੀਰ ਹੈ, ਉਹ ਸ਼ਾਂਤੀ ਨਹੀਂ ਭਾਲਦਾ।
ਹਾਂ। ਹੂੰ ਹੂੰ ਹੂੰ
ਉਹ ਜਿਵੇਂ ਕਿਸੇ ਜਾਨ ਕੁੱਤੇ ਦੀ ਆਦਤ ਹੁੰਦੀ ਹੈ ਨਾ ਵੀ ਉਹ ਭੌਂਕੀ ਜਾਊਗਾ ਤੇ ਆਪਾਂ ਡੰਡਾ ਮਾਰਾਂਗੇ ਚੁੱਪ ਕਰ ਜਾਊਗਾ, ਉਹ ਫੇਰ ਭੌਂਕਣਾ ਸ਼ੁਰੂ ਕਰ ਦੂਗਾ।
ਹੂੰ ਹਾਂ
ਇਹ ਕੁੱਤੇ ਵਾਲਾ ਹਾਲ ਹੈ ਇਹਨਾਂ ਦਾ।
ਹੂੰ
ਇਹ ਨਾ ਭੌਂਕੀ ਜਾਣਾ, ਪੰਗੇ ਲਈ ਜਾਣੇ ਇਹਨਾਂ ਨੇ ਤਾਂ। ਜਦੋਂ ਤੱਕ ਇਹਨਾਂ ਦੀ ਚੰਗੀ ਤਰ੍ਹਾਂ ਛਿੱਤਰ ਪਰੇਡ ਨਹੀਂ ਹੁੰਦੀ ਜਾਂ ਇਹਨਾਂ ਦਾ ਚੰਗੀ ਤਰ੍ਹਾਂ ਹਮਲਾ ਨਹੀਂ ਹੁੰਦਾ, ਇਹ ਟਿਕ ਕੇ ਨਹੀਂ ਬਹਿਣ ਵਾਲੇ। ਇੱਕ ਵਾਰੀ ਇਹਨਾਂ ਦੀ ਚੰਗੀ ਤਰ੍ਹਾਂ ਹੋ ਜੇ ਹਜਾਮਤ, ਫੇਰ ਹੀ ਟਿਕ ਕੇ ਬੈਠਣਗੇ ਇਹ।
ਹੂੰ ਹੂੰ। ਸੋ ਅਹਿਮ ਤੁਸੀਂ ਵਿਚਾਰ ਰੱਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ। ਇਹ ਜਿਹੜੀਆਂ pakistan ਮਿਜ਼ਾਈਲਾਂ ਛੱਡ ਰਿਹਾ, ਏਡੇ ਏਡੇ ਇਦੂ ਵੱਡੇ ਤਾਂ ਸਾਡੇ ਜਵਾਕ ਪਟਾਕੇ ਚਲਾਉਂਦੇ ਆ।
ਹੂੰ
ਉਹਨਾਂ ਨੂੰ ਕਹਿ ਦਿਓ pakistan ਵਾਲਿਆਂ ਨੂੰ, ਜੇ ਸਾਡੇ ਵਾਲੇ ਫੌਜੀਆਂ ਨੇ, ਬੱਬਰ ਸ਼ੇਰਾਂ ਨੇ ਪਟਾਕੇ ਚਲਾਉਣੇ ਸ਼ੁਰੂ ਕਰਤੇ ਨਾ, ਤੇ pakistan ਦੀ ਤਾਂ ਹੱਡੀਆਂ ਤੱਕ ਹੀ ਸੁਆਹ ਵੀ ਨਹੀਂ ਮਿਲਣੀ ਉਹਨਾਂ ਦੀ।
ਜੀ। ਹੂੰ
ਤੇ ਜਾਨ ਕੁੱਤੇ ਦੀ ਆਦਤ ਹੁੰਦੀ ਹੈ ਨਾ ਵੀ ਉਹ ਭੌਂਕੀ ਜਾਊਗਾ ਤੇ ਆਪਾਂ ਡੰਡਾ ਮਾਰਾਂਗੇ ਚੁੱਪ ਕਰ ਜਾਊਗਾ, ਉਹ ਫੇਰ ਭੌਂਕਣਾ ਸ਼ੁਰੂ ਕਰ ਦੂਗਾ।
ਹੂੰ ਹਾਂ
ਇਹ ਕੁੱਤੇ ਵਾਲਾ ਹਾਲ ਹੈ ਇਹਨਾਂ ਦਾ।
ਹੂੰ।
ਇਹ ਨਾ ਭੌਂਕੀ ਜਾਣਾ, ਪੰਗੇ ਲਈ ਜਾਣੇ ਇਹਨਾਂ ਨੇ ਤਾਂ।
ਕਰਜ਼ਾ ਲੈਣ ਦੀ ਲੋੜ ਪੈ ਗਈ, ਉਹਨਾਂ ਨੇ ਤਾਂ ਕਰਜ਼ਾ ਵੀ ਲੈ ਲਿਆਗਾ ਤੇ ਕਰਜ਼ੇ ਦੀ ਮਨਜ਼ੂਰੀ ਮਿਲ।
ਜਿੰਨਾ ਮਰਜ਼ੀ ਕਰਜ਼ਾ ਲੈਣ, ਭੁੱਖੇ ਤਾਂ ਭੁੱਖੇ ਹੀ ਰਹਿਣਗੇ।
ਹੂੰ
ਉਹਨਾਂ ਨੇ ਤਾਂ ਮੰਗ ਕੇ ਖਾਣਾ, ਮੰਗਣ ਖਾਣ ਦੀ ਉਹਨਾਂ ਦੀ ਆਦਤ ਹੈ ਜੀ।
ਹੂੰ
ਇਹ ਤਾਂ ਸ਼ੁਰੂ ਤੋਂ ਉਹਨਾਂ ਦੀ ਆਦਤ ਹੈ ਜੀ, ਮੰਗੋ ਖਾਓ, ਕਟੋਰਾ ਲੈ ਕੇ ਹਰ ਦੇਸ਼ 'ਚ ਪਹੁੰਚ ਜਾਂਦੇ ਆ ਉਹ।
ਹੂੰ। ਸੋ ਇਹ ਬਾਈ ਜੀ ਸਾਡੇ ਨਾਲ ਇਸ ਵੇਲੇ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਸ ਤਰ੍ਹਾਂ ਦਾ ਮਾਹੌਲ ਦੇਖ ਰਹੇ ਹੋ ਜੀ, ਜਿਸ ਤਰ੍ਹਾਂ ਆਪਰੇਸ਼ਨ ਸਿੰਦੂਰ ਚਲਾਇਆ ਗਿਆ ਹੈ ਭਾਰਤ ਸਰਕਾਰ ਦੇ ਵੱਲੋਂ ਔਰ pakistan ਲਗਾਤਾਰ ਜਿਹੜਾ ਹਮਲੇ ਕਰ ਰਿਹਾ, ਉਹਨਾਂ ਨੂੰ ਨਾਕਾਮ ਵੀ ਕੀਤਾ ਜਾ ਰਿਹਾ?
ਮੈਡਮ, ਇਹ ਜਿਹੜੀਆਂ pakistan ਮਿਜ਼ਾਈਲਾਂ ਛੱਡ ਰਿਹਾ, ਏਡੇ ਏਡੇ ਇਦੂ ਵੱਡੇ ਤਾਂ ਸਾਡੇ ਜਵਾਕ ਪਟਾਕੇ ਚਲਾਉਂਦੇ ਆ।
ਹੂੰ
ਉਹਨਾਂ ਨੂੰ ਕਹਿ ਦਿਓ pakistan ਵਾਲਿਆਂ ਨੂੰ, ਜੇ ਸਾਡੇ ਵਾਲੇ ਫੌਜੀਆਂ ਨੇ, ਬੱਬਰ ਸ਼ੇਰਾਂ ਨੇ ਪਟਾਕੇ ਚਲਾਉਣੇ ਸ਼ੁਰੂ ਕਰਤੇ ਨਾ, ਤੇ pakistan ਦੀ ਤਾਂ ਹੱਡੀਆਂ ਤੱਕ ਹੀ ਸੁਆਹ ਵੀ ਨਹੀਂ ਮਿਲਣੀ ਉਹਨਾਂ ਦੀ।
ਜੀ। ਹੂੰ ਜੀ।
ਇਹ ਹਿੰਦੁਸਤਾਨ ਡਰਨ ਵਾਲਾ ਨਹੀਂ ਆ।
ਹੂੰ
ਤੁਸੀਂ ਜੋ ਮਰਜ਼ੀ ਕਰ ਲਓ, ਜਿੰਨੀ ਮਰਜ਼ੀ ਮਿਜ਼ਾਈਲਾਂ ਛੱਡ ਦਿਓ, ਜਿਸ ਦਿਨ ਅਸੀਂ ਮਿਸਾਈਲਾਂ ਛੱਡਤੀਆਂ ਨਾ, ਤੇ ਤੁਹਾਡਾ ਕੁਝ ਨਹੀਂ ਰਹਿਣਾ।
ਜੀ। ਹੂੰ।
ਨਕਸ਼ੇ 'ਚੋਂ ਨਾਮ ਹੀ ਮਿਟ ਜੂਗਾ ਵੀ pakistan ਨਾਮ ਦਾ ਕੋਈ ਦੇਸ਼ ਸੀਗਾ।
ਉਹਨਾਂ ਨੂੰ ਤਾਂ ਕਰਜ਼ਾ ਲੈਣ ਦੀ ਲੋੜ ਪੈ ਗਈ, ਉਹਨਾਂ ਨੇ ਤਾਂ ਕਰਜ਼ਾ ਵੀ ਲੈ ਲਿਆਗਾ ਤੇ ਕਰਜ਼ੇ ਦੀ ਮਨਜ਼ੂਰੀ ਮਿਲ ਗਈ 1000 ਬਿਲੀਅਨ ਡਾਲਰ।
ਮੈਡਮ, ਜਿੰਨਾ ਮਰਜ਼ੀ ਕਰਜ਼ਾ ਲੈਣ, ਭੁੱਖੇ ਤਾਂ ਭੁੱਖੇ ਹੀ ਰਹਿਣਗੇ।
ਹੂੰ
ਉਹਨਾਂ ਨੇ ਤਾਂ ਮੰਗ ਕੇ ਖਾਣਾ, ਮੰਗਣ ਖਾਣ ਦੀ ਉਹਨਾਂ ਦੀ ਆਦਤ ਹੈ ਜੀ।
ਹੂੰ
ਇਹ ਤਾਂ ਸ਼ੁਰੂ ਤੋਂ ਉਹਨਾਂ ਦੀ ਆਦਤ ਹੈ ਜੀ, ਮੰਗੋ ਖਾਓ, ਕਟੋਰਾ ਲੈ ਕੇ ਹਰ ਦੇਸ਼ 'ਚ ਪਹੁੰਚ ਜਾਂਦੇ ਆ ਉਹ।
ਹੂੰ। ਭਾਰਤ ਸਰਕਾਰ ਦੇ ਐਕਸ਼ਨ ਨੂੰ, ਸਾਡੀ ਡਿਫੈਂਸ ਸਿਸਟਮ ਨੂੰ ਕਿਵੇਂ ਦੇਖਦੇ ਹੋ ਤੁਸੀਂ, ਜਿਸ ਤਰ੍ਹਾਂ ਉਹਨਾਂ ਤੇ ਐਕਸ਼ਨ ਹੋ ਰਿਹਾ ਹੈ, ਉਹਨਾਂ ਦੇ ਵੱਲੋਂ ਡਰੋਨ ਸਿੱਟੇ ਜਾ ਰਹੇ, ਮਿਜ਼ਾਈਲਾਂ ਸਿੱਟੀਆਂ ਜਾ ਰਹੀਆਂ ਨੇ ਤੇ ਉਹਨਾਂ ਨੂੰ ਨਸ਼ਟ ਕੀਤਾ ਜਾ ਰਿਹਾ ਹੈਗਾ?
ਮੈਡਮ ਜੀ, ਜਿੰਨੇ ਮਰਜ਼ੀ ਡਰੋਨ ਸੁੱਟ ਦੇਣ, ਸਾਡੇ ਵਾਲੇ ਫੌਜੀ ਜਵਾਨ ਤਾਂ ਉਹਨਾਂ ਨੂੰ ਹਵਾ 'ਚ ਹੀ ਉਡਾ ਰਹੇ ਆ, ਤੇ ਅਸੀਂ ਜਦੋਂ ਸੁੱਟਾਂਗੇ ਨਾ ਤਾਂ ਉਹਨਾਂ ਦਾ ਕੱਖ ਨਹੀਂ ਰਹਿਣਾ।
ਹੂੰ ਹੂੰ
ਬਸ ਉਹਨਾਂ ਨੂੰ ਇਹੀ ਸੰਦੇਸ਼ ਆ ਵੀ ਜੇ ਬਚਦੇ ਹੋ ਤਾਂ ਬਚ ਜਾਓ, ਟਿਕ ਜਾਓ, ਨਹੀਂ ਟਿਕਣਾ ਤਾਂ ਫਿਰ ਤੁਹਾਡਾ ਨਾਮ ਵੀ ਨਹੀਂ ਰਹਿਣਾ ਨਕਸ਼ੇ 'ਚ।
ਖਾਸ ਕਰਕੇ ਜੇ ਦੇਖੀਏ ਤਾਂ ਪੰਜਾਬ ਨੂੰ ਹੀ ਜ਼ਿਆਦਾ ਟਾਰਗੇਟ ਕੀਤਾ ਜਾ ਰਿਹਾ pakistan ਦੇ ਵੱਲੋਂ। ਪੰਜਾਬ ਦੇ ਵਿੱਚ ਕਿੰਨੇ ਹਮਲੇ ਹੋ ਗਏ, ਪਠਾਨਕੋਟ ਦੇ ਵਿੱਚ ਗੱਲ ਕਰੀਏ, ਅੰਮ੍ਰਿਤਸਰ ਦੇ, ਜਲੰਧਰ ਦੇ ਵਿੱਚ, ਜੇ ਆਪਾਂ ਕਰੀਏ ਬਠਿੰਡਾ ਦੇ ਵਿੱਚ ਵੀ ਇਸ ਤਰ੍ਹਾਂ ਮਿਜ਼ਾਈਲਾਂ ਸਾਹਮਣੇ ਆਈਆਂ ਨੇ, ਹਮਲੇ ਹੋਏ ਹੈਗੇ, ਤੇ ਕਿਵੇਂ ਦੇਖਦੇ ਹੋ ਕਿ ਪੰਜਾਬ ਤੇ ਹੀ ਹਮਲਾ ਹੋਣਾ ਹੁੰਦਾ?
ਮੈਡਮ, ਉਹਨਾਂ ਨੂੰ ਡਰ ਹੀ ਪੰਜਾਬ ਤੋਂ ਲੱਗਦਾ, ਬਾਕੀ ਸਾਰੇ ਦੇਸ਼ ਤੋਂ ਡਰਨ ਨਾ ਡਰਨ, ਉਹ ਸਿਰਫ ਪੰਜਾਬ ਤੋਂ ਡਰਦੇ ਆ। ਉਹ ਕਹਿੰਦੇ ਪੰਜਾਬ ਇੱਕ ਪਾਸੇ ਹੋ ਜੇ ਤੇ ਅਸੀਂ ਹਿੰਦੁਸਤਾਨ ਤਾਂ ਇੱਕ ਦਿਨ 'ਚ ਜਿੱਤ ਲਾਂਗੇ। ਸਿਰਫ ਉਹ ਪੰਜਾਬ ਤੋਂ ਹੀ ਡਰਦੇ ਹੈ। ਜਿੰਨਾ ਚਿਰ ਪੰਜਾਬ ਖੜਾ, ਉਹਨਾਂ ਦੀ ਕੋਈ ਜ਼ਰੂਰਤ ਨਹੀਂ ਹੈ ਵੀ ਪੰਜਾਬ ਨੂੰ ਕੁਝ ਬਾਲ ਬਾਕਾ ਕਰ ਦੇਣ ਪੰਜਾਬ ਦਾ।
ਬਿਲਕੁਲ, ਜਿਹੜੇ ਸਾਡੇ ਸਿੱਖ ਰੈਜੀਮੈਂਟਸ ਨੇ ਕਿ ਸਾਡੇ ਸਿੱਖ ਜਾ ਕੇ ਲੜ ਰਹੇ ਨੇ ਬਾਰਡਰਾਂ ਦੇ ਵਿੱਚ, ਉਹ ਕਹਿੰਦੇ ਜਜ਼ਬਾ ਤੇ ਪੰਜਾਬੀਆਂ ਦੇ ਵਿੱਚ ਸਭ ਤੋਂ ਵੱਧ ਹੁੰਦਾ।
ਹਾਂਜੀ, ਪੰਜਾਬੀ ਸਭ ਤੋਂ ਵੱਧ ਦਲੇਰ ਹੈ ਜੀ। ਮਹਾਰਾਜਾ ਰਣਜੀਤ ਸਿੰਘ ਵੇਲੇ ਹਿੰਦੁਸਤਾਨ ਐਡਾ ਵੱਡਾ ਸੀਗਾ ਵੀ ਆ ਜਿਹੜੇ ਸ਼੍ਰੀਲੰਕਾ ਵਗੈਰਾ, ਅਫਗਾਨਿਸਤਾਨ ਵਗੈਰਾ, ਇਹ ਸਾਰਾ ਹਿੰਦੁਸਤਾਨ ਹੀ ਸੀਗਾ। ਉਦੋਂ pakistan ਦਾ ਤਾਂ ਨਾਮ ਨਿਸ਼ਾਨ ਵੀ ਨਹੀਂ ਸੀਗਾ, ਹਵਾ ਵੀ ਨਹੀਂ ਸੀਗੀ, ਇਹ ਸਾਰਾ ਹਿੰਦੁਸਤਾਨ ਹੀ ਸੀ। ਤੇ ਹੁਣ ਵੀ ਹਿੰਦੁਸਤਾਨ ਹੀ ਹੋ ਜਾਊਗਾ ਇੱਕ ਦਿਨ, ਜੇ ਇਹਨਾਂ ਦੇ ਇਹੀ ਲੱਛਣ ਰਹੇ pakistan ਵਾਲਿਆਂ ਦੇ, ਤੇ ਇਹ ਸਾਰਾ ਹਿੰਦੁਸਤਾਨ ਦੇ ਵਿੱਚ ਹੀ ਰਲ ਜਾਣਾ।
ਕਿੰਨਾ ਕੁ ਦੇਖਦੇ ਹੋ ਕਿ ਮਤਲਬ ਕਿ ਜੰਗ ਛਿੜੂਗੀ ਜਾਂ ਮਤਲਬ ਇਦਾਂ ਮਸਲੇ ਦਾ ਹੱਲ ਹੋ ਸਕਦਾ ਹੈ?
ਮੈਡਮ, ਮਸਲੇ ਦਾ ਹੱਲ ਤਾਂ ਕੋਈ ਨਹੀਂ।
ਪੱਖ 'ਚ ਹੈਗੇ ਹੋ ਕਿ ਜੰਗ ਲੱਗੇ?
ਅਸੀਂ ਤਾਂ ਕੋਈ ਵੀ ਇਸ ਹੱਕ 'ਚ ਨਹੀਂ ਵੀ ਜੰਗ ਲੱਗੇ, ਸਾਰੇ ਇਹੀ ਕਹਿੰਦੇ ਵੀ ਸ਼ਾਂਤੀ ਰਵੇ, ਪਰ pakistan ਉਹੀ ਗੱਲ ਹੈ, ਉਹ ਡੰਡੇ ਦਾ ਪੀਰ ਹੈ, ਉਹ ਸ਼ਾਂਤੀ ਨਹੀਂ ਭਾਲਦਾ। ਉਹ ਜਿਵੇਂ ਕਿਸੇ ਜਾਨ ਕੁੱਤੇ ਦੀ ਆਦਤ ਹੁੰਦੀ ਹੈ ਨਾ ਵੀ ਉਹ ਭੌਂਕੀ ਜਾਊਗਾ ਤੇ ਆਪਾਂ ਡੰਡਾ ਮਾਰਾਂਗੇ ਚੁੱਪ ਕਰ ਜਾਊਗਾ, ਉਹ ਫੇਰ ਭੌਂਕਣਾ ਸ਼ੁਰੂ ਕਰ ਦੂਗਾ। ਇਹ ਕੁੱਤੇ ਵਾਲਾ ਹਾਲ ਹੈ ਇਹਨਾਂ ਦਾ। ਇਹ ਨਾ ਭੌਂਕੀ ਜਾਣਾ, ਪੰਗੇ ਲਈ ਜਾਣੇ ਇਹਨਾਂ ਨੇ ਤਾਂ। ਜਦੋਂ ਤੱਕ ਇਹਨਾਂ ਦੀ ਚੰਗੀ ਤਰ੍ਹਾਂ ਛਿੱਤਰ ਪਰੇਡ ਨਹੀਂ ਹੁੰਦੀ ਜਾਂ ਇਹਨਾਂ ਦਾ ਚੰਗੀ ਤਰ੍ਹਾਂ ਹਮਲਾ ਨਹੀਂ ਹੁੰਦਾ, ਇਹ ਟਿੱਕ ਕੇ ਨਹੀਂ ਬਹਿਣ ਵਾਲੇ। ਇੱਕ ਵਾਰ ਇਹਨਾਂ ਦੀ ਚੰਗੀ ਤਰ੍ਹਾਂ ਹੋ ਜੇ ਹਜਾਮਤ, ਫੇਰ ਹੀ ਟਿਕ ਕੇ ਬੈਠਣਗੇ ਇਹ।
ਸੋ ਅਹਿਮ ਤੁਸੀਂ ਵਿਚਾਰ ਰੱਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ। ਇਹ ਜਿਹੜੀਆਂ pakistan ਮਿਜ਼ਾਈਲਾਂ ਛੱਡ ਰਿਹਾ, ਏਡੇ ਏਡੇ ਇਦੂ ਵੱਡੇ ਤਾਂ ਸਾਡੇ ਜਵਾਕ ਪਟਾਕੇ ਚਲਾਉਂਦੇ ਆ। ਉਹਨਾਂ ਨੂੰ ਕਹਿ ਦਿਓ pakistan ਵਾਲਿਆਂ ਨੂੰ, ਜੇ ਸਾਡੇ ਵਾਲੇ ਫੌਜੀਆਂ ਨੇ, ਬੱਬਰ ਸ਼ੇਰਾਂ ਨੇ ਪਟਾਕੇ ਚਲਾਉਣੇ ਸ਼ੁਰੂ ਕਰਤੇ ਨਾ, ਤੇ pakistan ਦੀ ਤਾਂ ਹੱਡੀਆਂ ਤੱਕ ਹੀ ਸੁਆਹ ਵੀ ਨਹੀਂ ਮਿਲਣੀ ਉਹਨਾਂ ਦੀ। ਤੇ ਜਾਨ ਕੁੱਤੇ ਦੀ ਆਦਤ ਹੁੰਦੀ ਹੈ ਨਾ ਵੀ ਉਹ ਭੌਂਕੀ ਜਾਊਗਾ ਤੇ ਆਪਾਂ ਡੰਡਾ ਮਾਰਾਂਗੇ ਚੁੱਪ ਕਰ ਜਾਊਗਾ, ਉਹ ਫੇਰ ਭੌਂਕਣਾ ਸ਼ੁਰੂ ਕਰ ਦੂਗਾ। ਇਹ ਕੁੱਤੇ ਵਾਲਾ ਹਾਲ ਹੈ ਇਹਨਾਂ ਦਾ। ਇਹ ਨਾ ਭੌਂਕੀ ਜਾਣਾ, ਪੰਗੇ ਲਈ ਜਾਣੇ ਇਹਨਾਂ ਨੇ ਤਾਂ।
ਕਰਜ਼ਾ ਲੈਣ ਦੀ ਲੋੜ ਪੈ ਗਈ, ਉਹਨਾਂ ਨੇ ਤਾਂ ਕਰਜ਼ਾ ਵੀ ਲੈ ਲਿਆਗਾ ਤੇ ਕਰਜ਼ੇ ਦੀ ਮਨਜ਼ੂਰੀ ਮਿਲ।
ਜਿੰਨਾ ਮਰਜ਼ੀ ਕਰਜ਼ਾ ਲੈਣ, ਭੁੱਖੇ ਤਾਂ ਭੁੱਖੇ ਹੀ ਰਹਿਣਗੇ। ਉਹਨਾਂ ਨੇ ਤਾਂ ਮੰਗ ਕੇ ਖਾਣਾ, ਮੰਗਣ ਖਾਣ ਦੀ ਉਹਨਾਂ ਦੀ ਆਦਤ ਹੈ ਜੀ। ਇਹ ਤਾਂ ਸ਼ੁਰੂ ਤੋਂ ਉਹਨਾਂ ਦੀ ਆਦਤ ਹੈ ਜੀ, ਮੰਗੋ ਖਾਓ, ਕਟੋਰਾ ਲੈ ਕੇ ਹਰ ਦੇਸ਼ 'ਚ ਪਹੁੰਚ ਜਾਂਦੇ ਆ ਉਹ।
ਸੋ ਇਹ ਬਾਈ ਜੀ ਸਾਡੇ ਨਾਲ ਇਸ ਵੇਲੇ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਸ ਤਰ੍ਹਾਂ ਦਾ ਮਾਹੌਲ ਦੇਖ ਰਹੇ ਹੋ ਜੀ, ਜਿਸ ਤਰ੍ਹਾਂ ਆਪਰੇਸ਼ਨ ਸਿੰਦੂਰ ਚਲਾਇਆ ਗਿਆ ਹੈ ਭਾਰਤ ਸਰਕਾਰ ਦੇ ਵੱਲੋਂ ਔਰ pakistan ਲਗਾਤਾਰ ਜਿਹੜਾ ਹਮਲੇ ਕਰ ਰਿਹਾ, ਉਹਨਾਂ ਨੂੰ ਨਾਕਾਮ ਵੀ ਕੀਤਾ ਜਾ ਰਿਹਾ?
ਮੈਡਮ, ਇਹ ਜਿਹੜੀਆਂ pakistan ਮਿਜ਼ਾਈਲਾਂ ਛੱਡ ਰਿਹਾ, ਏਡੇ ਏਡੇ ਇਦੂ ਵੱਡੇ ਤਾਂ ਸਾਡੇ ਜਵਾਕ ਪਟਾਕੇ ਚਲਾਉਂਦੇ ਆ। ਉਹਨਾਂ ਨੂੰ ਕਹਿ ਦਿਓ pakistan ਵਾਲਿਆਂ ਨੂੰ, ਜੇ ਸਾਡੇ ਵਾਲੇ ਫੌਜੀਆਂ ਨੇ, ਬੱਬਰ ਸ਼ੇਰਾਂ ਨੇ ਪਟਾਕੇ ਚਲਾਉਣੇ ਸ਼ੁਰੂ ਕਰਤੇ ਨਾ, ਤੇ pakistan ਦੀ ਤਾਂ ਹੱਡੀਆਂ ਤੱਕ ਹੀ ਸੁਆਹ ਵੀ ਨਹੀਂ ਮਿਲਣੀ ਉਹਨਾਂ ਦੀ।
ਜੀ।
ਇਹ ਹਿੰਦੁਸਤਾਨ ਡਰਨ ਵਾਲਾ ਨਹੀਂ ਆ। ਤੁਸੀਂ ਜੋ ਮਰਜ਼ੀ ਕਰ ਲਓ, ਜਿੰਨੀ ਮਰਜ਼ੀ ਮਿਜ਼ਾਈਲਾਂ ਛੱਡ ਦਿਓ, ਜਿਸ ਦਿਨ ਅਸੀਂ ਮਿਸਾਈਲਾਂ ਛੱਡਤੀਆਂ ਨਾ ਤੇ ਤੁਹਾਡਾ ਕੁਝ ਨਹੀਂ ਰਹਿਣਾ, ਨਕਸ਼ੇ 'ਚੋਂ ਨਾਮ ਹੀ ਮਿਟ ਜੂਗਾ ਵੀ pakistan ਨਾਮ ਦਾ ਕੋਈ ਦੇਸ਼ ਸੀਗਾ।
ਉਹਨਾਂ ਨੂੰ ਤਾਂ ਕਰਜ਼ਾ ਲੈਣ ਦੀ ਲੋੜ ਪੈ ਗਈ, ਉਹਨਾਂ ਨੇ ਤਾਂ ਕਰਜ਼ਾ ਵੀ ਲੈ ਲਿਆਗਾ ਤੇ ਕਰਜ਼ੇ ਦੀ ਮਨਜ਼ੂਰੀ ਮਿਲ ਗਈ 1000 ਬਿਲੀਅਨ ਡਾਲਰ।
ਮੈਡਮ, ਜਿੰਨਾ ਮਰਜ਼ੀ ਕਰਜ਼ਾ ਲੈਣ, ਭੁੱਖੇ ਤਾਂ ਭੁੱਖੇ ਹੀ ਰਹਿਣਗੇ। ਉਹਨਾਂ ਨੇ ਤਾਂ ਮੰਗ ਕੇ ਖਾਣਾ, ਮੰਗਣ ਖਾਣ ਦੀ ਉਹਨਾਂ ਦੀ ਆਦਤ ਹੈ ਜੀ। ਇਹ ਤਾਂ ਸ਼ੁਰੂ ਤੋਂ ਉਹਨਾਂ ਦੀ ਆਦਤ ਹੈ ਜੀ, ਮੰਗੋ ਖਾਓ, ਕਟੋਰਾ ਲੈ ਕੇ ਹਰ ਦੇਸ਼ 'ਚ ਪਹੁੰਚ ਜਾਂਦੇ ਆ ਉਹ।
ਭਾਰਤ ਸਰਕਾਰ ਦੇ ਐਕਸ਼ਨ ਨੂੰ, ਸਾਡੀ ਡਿਫੈਂਸ ਸਿਸਟਮ ਨੂੰ ਕਿਵੇਂ ਦੇਖਦੇ ਹੋ ਤੁਸੀਂ, ਜਿਸ ਤਰ੍ਹਾਂ ਉਹਨਾਂ ਤੇ ਐਕਸ਼ਨ ਹੋ ਰਿਹਾ ਹੈ, ਉਹਨਾਂ ਦੇ ਵੱਲੋਂ ਡਰੋਨ ਸਿੱਟੇ ਜਾ ਰਹੇ, ਮਿਜ਼ਾਈਲਾਂ ਸਿੱਟੀਆਂ ਜਾ ਰਹੀਆਂ ਨੇ ਤੇ ਉਹਨਾਂ ਨੂੰ ਨਸ਼ਟ ਕੀਤਾ ਜਾ ਰਿਹਾ ਹੈਗਾ?
ਮੈਡਮ ਜੀ, ਜਿੰਨੇ ਮਰਜ਼ੀ ਡਰੋਨ ਸੁੱਟ ਦੇਣ, ਸਾਡੇ ਵਾਲੇ ਫੌਜੀ ਜਵਾਨ ਤਾਂ ਉਹਨਾਂ ਨੂੰ ਹਵਾ 'ਚ ਹੀ ਉਡਾ ਰਹੇ ਆ, ਤੇ ਅਸੀਂ ਜਦੋਂ ਸੁੱਟਾਂਗੇ ਨਾ ਤਾਂ ਉਹਨਾਂ ਦਾ ਕੱਖ ਨਹੀਂ ਰਹਿਣਾ। ਬਸ ਉਹਨਾਂ ਨੂੰ ਇਹੀ ਸੰਦੇਸ਼ ਆ ਵੀ ਜੇ ਬਚਦੇ ਹੋ ਤਾਂ ਬਚ ਜਾਓ, ਟਿਕ ਜਾਓ, ਨਹੀਂ ਟਿਕਣਾ ਤਾਂ ਫਿਰ ਤੁਹਾਡਾ ਨਾਮ ਵੀ ਨਹੀਂ ਰਹਿਣਾ ਨਕਸ਼ੇ 'ਚ।
ਖਾਸ ਕਰਕੇ ਜੇ ਦੇਖੀਏ ਤਾਂ ਪੰਜਾਬ ਨੂੰ ਹੀ ਜ਼ਿਆਦਾ ਟਾਰਗੇਟ ਕੀਤਾ ਜਾ ਰਿਹਾ pakistan ਦੇ ਵੱਲੋਂ। ਪੰਜਾਬ ਦੇ ਵਿੱਚ ਕਿੰਨੇ ਹਮਲੇ ਹੋ ਗਏ, ਪਠਾਨਕੋਟ ਦੇ ਵਿੱਚ ਗੱਲ ਕਰੀਏ, ਅੰਮ੍ਰਿਤਸਰ ਦੇ, ਜਲੰਧਰ ਦੇ ਵਿੱਚ, ਜੇ ਆਪਾਂ ਕਰੀਏ ਬਠਿੰਡਾ ਦੇ ਵਿੱਚ ਵੀ ਇਸ ਤਰ੍ਹਾਂ ਮਿਜ਼ਾਈਲਾਂ ਸਾਹਮਣੇ ਆਈਆਂ ਨੇ, ਹਮਲੇ ਹੋਏ ਹੈਗੇ, ਤੇ ਕਿਵੇਂ ਦੇਖਦੇ ਹੋ ਕਿ ਪੰਜਾਬ ਤੇ ਹੀ ਹਮਲਾ ਹੋਣਾ ਹੁੰਦਾ?
ਮੈਡਮ, ਉਹਨਾਂ ਨੂੰ ਡਰ ਹੀ ਪੰਜਾਬ ਤੋਂ ਲੱਗਦਾ, ਬਾਕੀ ਸਾਰੇ ਦੇਸ਼ ਤੋਂ ਡਰਨ ਨਾ ਡਰਨ, ਉਹ ਸਿਰਫ ਪੰਜਾਬ ਤੋਂ ਡਰਦੇ ਆ।
ਹੂੰ
ਉਹ ਕਹਿੰਦੇ ਪੰਜਾਬ ਇੱਕ ਪਾਸੇ ਹੋ ਜੇ ਤੇ ਅਸੀਂ ਹਿੰਦੁਸਤਾਨ ਤਾਂ ਇੱਕ ਦਿਨ 'ਚ ਜਿੱਤ ਲਾਂਗੇ।
ਹੂੰ
ਸਿਰਫ ਉਹ ਪੰਜਾਬ ਤੋਂ ਹੀ ਡਰਦੇ ਹੈ। ਜਿੰਨਾ ਚਿਰ ਪੰਜਾਬ ਖੜਾ, ਉਹਨਾਂ ਦੀ ਕੋਈ ਜ਼ਰੂਰਤ ਨਹੀਂ ਹੈ ਵੀ ਪੰਜਾਬ ਨੂੰ ਕੁਝ ਬਾਲ ਬਾਕਾ ਕਰ ਦੇਣ ਪੰਜਾਬ ਦਾ।
ਹੂੰ ਬਿਲਕੁਲ, ਜਿਹੜੇ ਸਾਡੇ ਸਿੱਖ ਰੈਜੀਮੈਂਟਸ ਨੇਗੇ, ਸਾਡੇ ਸਿੱਖ ਜਾ ਕੇ ਲੜ ਰਹੇ ਨੇ ਬਾਰਡਰਾਂ ਦੇ ਵਿੱਚ, ਉਹ ਕਹਿੰਦੇ ਜਜ਼ਬਾ ਤੇ ਪੰਜਾਬੀਆਂ ਦੇ ਵਿੱਚ ਸਭ ਤੋਂ ਵੱਧ ਹੁੰਦਾ।
ਹਾਂਜੀ, ਪੰਜਾਬੀ ਸਭ ਤੋਂ ਵੱਧ ਦਲੇਰ ਹੈ ਜੀ। ਮਹਾਰਾਜਾ ਰਣਜੀਤ ਸਿੰਘ ਵੇਲੇ ਹਿੰਦੁਸਤਾਨ ਐਡਾ ਵੱਡਾ ਸੀਗਾ ਵੀ ਆ ਜਿਹੜੇ ਸ਼੍ਰੀਲੰਕਾ ਵਗੈਰਾ, ਅਫਗਾਨਿਸਤਾਨ ਵਗੈਰਾ, ਇਹ ਸਾਰਾ ਹਿੰਦੁਸਤਾਨ ਹੀ ਸੀਗਾ। ਉਦੋਂ pakistan ਦਾ ਤਾਂ ਨਾਮ ਨਿਸ਼ਾਨ ਵੀ ਨਹੀਂ ਸੀਗਾ, ਹਵਾ ਵੀ ਨਹੀਂ ਸੀਗੀ, ਇਹ ਸਾਰਾ ਹਿੰਦੁਸਤਾਨ ਹੀ ਸੀ। ਤੇ ਹੁਣ ਵੀ ਹਿੰਦੁਸਤਾਨ ਹੀ ਹੋ ਜਾਊਗਾ ਇੱਕ ਦਿਨ, ਜੇ ਇਹਨਾਂ ਦੇ ਇਹੀ ਲੱਛਣ ਰਹੇ pakistan ਵਾਲਿਆਂ ਦੇ, ਤੇ ਇਹ ਸਾਰਾ ਹਿੰਦੁਸਤਾਨ ਦੇ ਵਿੱਚ ਹੀ ਰਲ ਜਾਣਾ।
ਬਿਲਕੁਲ ਬਿਲਕੁਲ। ਕਿੰਨਾ ਕੁ ਦੇਖਦੇ ਹੋ ਕਿ ਮਤਲਬ ਕਿ ਜੰਗ ਛਿੜੂਗੀ ਜਾਂ ਮਤਲਬ ਇਦਾਂ ਮਸਲੇ ਦਾ ਹੱਲ ਹੋ ਸਕਦਾ ਹੈ?
ਮੈਡਮ, ਮਸਲੇ ਦਾ ਹੱਲ ਤਾਂ ਕੋਈ ਨਹੀਂ।
ਤੁਸੀਂ ਇੱਕ ਪੱਖ 'ਚ ਹੈਗੇ ਹੋ ਕਿ ਜੰਗ ਲੱਗੇ?
ਅਸੀਂ ਤਾਂ ਕੋਈ ਵੀ ਇਸ ਹੱਕ 'ਚ ਨਹੀਂ ਵੀ ਜੰਗ ਲੱਗੇ, ਸਾਰੇ ਇਹੀ ਕਹਿੰਦੇ ਵੀ ਸ਼ਾਂਤੀ ਰਵੇ, ਪਰ pakistan ਉਹੀ ਗੱਲ ਹੈ, ਉਹ ਡੰਡੇ ਦਾ ਪੀਰ ਹੈ, ਉਹ ਸ਼ਾਂਤੀ ਨਹੀਂ ਭਾਲਦਾ।
ਹੂੰ
ਉਹ ਜਿਵੇਂ ਕਿਸੇ ਜਾਨ ਕੁੱਤੇ ਦੀ ਆਦਤ ਹੁੰਦੀ ਹੈ ਨਾ ਵੀ ਉਹ ਭੌਂਕੀ ਜਾਊਗਾ ਤੇ ਆਪਾਂ ਡੰਡਾ ਮਾਰਾਂਗੇ ਚੁੱਪ ਕਰ ਜਾਊਗਾ, ਉਹ ਫੇਰ ਭੌਂਕਣਾ ਸ਼ੁਰੂ ਕਰ ਦੂਗਾ। ਇਹ ਕੁੱਤੇ ਵਾਲਾ ਹਾਲ ਹੈ ਇਹਨਾਂ ਦਾ। ਇਹਨਾਂ ਭੌਂਕੀ ਜਾਣਾ, ਪੰਗੇ ਲਈ ਜਾਣੇ ਇਹਨਾਂ ਨੇ ਤਾਂ। ਜਦੋਂ ਤੱਕ ਇਹਨਾਂ ਦੀ ਚੰਗੀ ਤਰ੍ਹਾਂ ਛਿੱਤਰ ਪਰੇਡ ਨਹੀਂ ਹੁੰਦੀ ਜਾਂ ਇਹਨਾਂ ਦਾ ਚੰਗੀ ਤਰ੍ਹਾਂ ਹਮਲਾ ਨਹੀਂ ਹੁੰਦਾ, ਇਹ ਟਿੱਕ ਕੇ ਨਹੀਂ ਬਹਿਣ ਵਾਲੇ। ਇੱਕ ਵਾਰੀ ਇਹਨਾਂ ਦੀ ਚੰਗੀ ਤਰ੍ਹਾਂ ਹੋ ਜੇ ਹਜਾਮਤ, ਫੇਰ ਹੀ ਟਿਕ ਕੇ ਬੈਠਣਗੇ ਇਹ।
ਸੋ ਅਹਿਮ ਤੁਸੀਂ ਵਿਚਾਰ ਰੱਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ। ਇਹ ਜਿਹੜੀਆਂ pakistan ਮਿਜ਼ਾਈਲਾਂ ਛੱਡ ਰਿਹਾ, ਏਡੇ ਏਡੇ ਇਦੂ ਵੱਡੇ ਤਾਂ ਸਾਡੇ ਜਵਾਕ ਪਟਾਕੇ ਚਲਾਉਂਦੇ ਆ।
ਹੂੰ
ਉਹਨਾਂ ਨੂੰ ਕਹਿ ਦਿਓ pakistan ਵਾਲਿਆਂ ਨੂੰ, ਜੇ ਸਾਡੇ ਵਾਲੇ ਫੌਜੀਆਂ ਨੇ, ਬੱਬਰ ਸ਼ੇਰਾਂ ਨੇ ਪਟਾਕੇ ਚਲਾਉਣੇ ਸ਼ੁਰੂ ਕਰਤੇ ਨਾ, ਤੇ pakistan ਦੀ ਤਾਂ ਹੱਡੀਆਂ ਤੱਕ ਹੀ ਸੁਆਹ ਵੀ ਨਹੀਂ ਮਿਲਣੀ ਉਹਨਾਂ ਦੀ।
ਜੀ।
ਤੇ ਜਾਨ ਕੁੱਤੇ ਦੀ ਆਦਤ ਹੁੰਦੀ ਹੈ ਨਾ ਵੀ ਉਹ ਭੌਂਕੀ ਜਾਊਗਾ ਤੇ ਆਪਾਂ ਡੰਡਾ ਮਾਰਾਂਗੇ ਚੁੱਪ ਕਰ ਜਾਊਗਾ, ਉਹ ਫੇਰ ਭੌਂਕਣਾ ਸ਼ੁਰੂ ਕਰ ਦੂਗਾ। ਇਹ ਕੁੱਤੇ ਵਾਲਾ ਹਾਲ ਹੈ ਇਹਨਾਂ ਦਾ।
ਇਹ ਨਾ ਭੌਂਕੀ ਜਾਣਾ, ਪੰਗੇ ਲਈ ਜਾਣੇ ਇਹਨਾਂ ਨੇ ਤਾਂ।
ਕਰਜ਼ਾ ਲੈਣ ਦੀ ਲੋੜ ਪੈ ਗਈ, ਉਹਨਾਂ ਨੇ ਤਾਂ ਕਰਜ਼ਾ ਵੀ ਲੈ ਲਿਆਗਾ ਤੇ ਕਰਜ਼ੇ ਦੀ ਮਨਜ਼ੂਰੀ ਮਿਲ।
ਜਿੰਨਾ ਮਰਜ਼ੀ ਕਰਜ਼ਾ ਲੈਣ, ਭੁੱਖੇ ਤਾਂ ਭੁੱਖੇ ਹੀ ਰਹਿਣਗੇ। ਉਹਨਾਂ ਨੇ ਤਾਂ ਮੰਗ ਕੇ ਖਾਣਾ, ਮੰਗਣ ਖਾਣ ਦੀ ਉਹਨਾਂ ਦੀ ਆਦਤ ਹੈ ਜੀ। ਇਹ ਤਾਂ ਸ਼ੁਰੂ ਤੋਂ ਉਹਨਾਂ ਦੀ ਆਦਤ ਹੈ ਜੀ, ਮੰਗੋ ਖਾਓ, ਕਟੋਰਾ ਲੈ ਕੇ ਹਰ ਦੇਸ਼ 'ਚ ਪਹੁੰਚ ਜਾਂਦੇ ਆ ਉਹ।
ਸੋ ਇਹ ਬਾਈ ਜੀ ਸਾਡੇ ਨਾਲ ਇਸ ਵੇਲੇ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਸ ਤਰ੍ਹਾਂ ਦਾ ਮਾਹੌਲ ਦੇਖ ਰਹੇ ਹੋ ਜੀ, ਜਿਸ ਤਰ੍ਹਾਂ ਆਪਰੇਸ਼ਨ ਸੰਧੂਰ ਚਲਾਇਆ ਗਿਆ ਹੈ ਭਾਰਤ ਸਰਕਾਰ ਦੇ ਵੱਲੋਂ ਔਰ pakistan ਲਗਾਤਾਰ ਜਿਹੜਾ ਹਮਲੇ ਕਰ ਰਿਹਾ, ਉਹਨਾਂ ਨੂੰ ਨਾਕਾਮ ਵੀ ਕੀਤਾ ਜਾ ਰਿਹਾ?
ਮੈਡਮ, ਇਹ ਜਿਹੜੀਆਂ pakistan Missiles ਛੱਡ ਰਿਹਾ, ਏਡੇ ਏਡੇ ਇਦੂ ਵੱਡੇ ਤਾਂ ਸਾਡੇ ਜਵਾਕ ਪਟਾਕੇ ਚਲਾਉਂਦੇ ਆ। ਉਹਨਾਂ ਨੂੰ ਕਹਿ ਦਿਓ pakistan ਵਾਲਿਆਂ ਨੂੰ, ਜੇ ਸਾਡੇ ਵਾਲੇ ਫੌਜੀਆਂ ਨੇ, ਬੱਬਰ ਸ਼ੇਰਾਂ ਨੇ ਪਟਾਕੇ ਚਲਾਣੇ ਸ਼ੁਰੂ ਕਰਤੇ ਨਾ, ਤੇ pakistan ਦੀ ਤਾਂ ਹੱਡੀਆਂ ਤੱਕ ਹੀ ਸੁਆਹ ਵੀ ਨਹੀਂ ਮਿਲਣੀ ਉਹਨਾਂ ਦੀ।
ਜੀ।
ਇਹ ਹਿੰਦੁਸਤਾਨ ਡਰਨ ਵਾਲਾ ਨਹੀਂ ਆ। ਤੁਸੀਂ ਜੋ ਮਰਜ਼ੀ ਕਰ ਲਓ, ਜਿੰਨੀ ਮਰਜ਼ੀ ਮਿਜ਼ਾਈਲਾਂ ਛੱਡ ਦਿਓ, ਜਿਸ ਦਿਨ ਅਸੀਂ ਮਿਸਾਈਲਾਂ ਛੱਡਤੀਆਂ ਨਾ, ਤੇ ਤੁਹਾਡਾ ਕੁਝ ਨਹੀਂ ਰਹਿਣਾ। ਨਕਸ਼ੇ 'ਚੋਂ ਨਾਮ ਹੀ ਮਿਟ ਜੂਗਾ ਵੀ pakistan ਨਾਮ ਦਾ ਕੋਈ ਦੇਸ਼ ਸੀਗਾ।
ਉਹਨਾਂ ਨੂੰ ਤਾਂ ਕਰਜ਼ਾ ਲੈਣ ਦੀ ਲੋੜ ਪੈ ਗਈ, ਉਹਨਾਂ ਨੇ ਤਾਂ ਕਰਜ਼ਾ ਵੀ ਲੈ ਲਿਆਗਾ ਤੇ ਕਰਜ਼ੇ ਦੀ ਮਨਜ਼ੂਰੀ ਮਿਲ ਗਈ 1000 ਬਿਲੀਅਨ ਡਾਲਰ।
ਮੈਡਮ, ਜਿੰਨਾ ਮਰਜ਼ੀ ਕਰਜ਼ਾ ਲੈਣ, ਭੁੱਖੇ ਤਾਂ ਭੁੱਖੇ ਹੀ ਰਹਿਣਗੇ। ਉਹਨਾਂ ਨੇ ਤਾਂ ਮੰਗ ਕੇ ਖਾਣਾ, ਮੰਗਣ ਖਾਣ ਦੀ ਉਹਨਾਂ ਦੀ ਆਦਤ ਹੈ ਜੀ। ਇਹ ਤਾਂ ਸ਼ੁਰੂ ਤੋਂ ਉਹਨਾਂ ਦੀ ਆਦਤ ਹੈ ਜੀ, ਮੰਗੋ ਖਾਓ, ਕਟੋਰਾ ਲੈ ਕੇ ਹਰ ਦੇਸ਼ 'ਚ ਪਹੁੰਚ ਜਾਂਦੇ ਆ ਉਹ।
ਭਾਰਤ ਸਰਕਾਰ ਦੇ ਐਕਸ਼ਨ ਨੂੰ, ਸਾਡੀ ਡਿਫੈਂਸ ਸਿਸਟਮ ਨੂੰ ਕਿਵੇਂ ਦੇਖਦੇ ਹੋ ਤੁਸੀਂ, ਜਿਸ ਤਰ੍ਹਾਂ ਉਹਨਾਂ ਤੇ ਐਕਸ਼ਨ ਹੋ ਰਿਹਾ ਹੈ, ਉਹਨਾਂ ਦੇ ਵੱਲੋਂ ਡਰੋਨ ਸਿੱਟੇ ਜਾ ਰਹੇ, ਮਿਜ਼ਾਈਲਾਂ ਸਿੱਟੀਆਂ ਜਾ ਰਹੀਆਂ ਨੇ ਤੇ ਉਹਨਾਂ ਨੂੰ ਨਸ਼ਟ ਕੀਤਾ ਜਾ ਰਿਹਾ ਹੈਗਾ?
ਮੈਡਮ ਜੀ, ਜਿੰਨੇ ਮਰਜ਼ੀ ਡਰੋਨ ਸੁੱਟ ਦੇਣ, ਸਾਡੇ ਵਾਲੇ ਫੌਜੀ ਜਵਾਨ ਤਾਂ ਉਹਨਾਂ ਨੂੰ ਹਵਾ 'ਚ ਹੀ ਉਡਾ ਰਹੇ ਆ, ਤੇ ਅਸੀਂ ਜਦੋਂ ਸੁੱਟਾਂਗੇ ਨਾ ਤਾਂ ਉਹਨਾਂ ਦਾ ਕੱਖ ਨਹੀਂ ਰਹਿਣਾ। ਬਸ ਉਹਨਾਂ ਨੂੰ ਇਹੀ ਸੰਦੇਸ਼ ਹੈ ਵੀ ਜੇ ਬਚਦੇ ਹੋ ਤਾਂ ਬਚ ਜਾਓ, ਟਿਕ ਜਾਓ, ਨਹੀਂ ਟਿਕਣਾ ਤਾਂ ਫਿਰ ਤੁਹਾਡਾ ਨਾਮ ਵੀ ਨਹੀਂ ਰਹਿਣਾ ਨਕਸ਼ੇ 'ਚ।
ਖਾਸ ਕਰਕੇ ਜੇ ਦੇਖੀਏ ਤਾਂ ਪੰਜਾਬ ਨੂੰ ਹੀ ਜ਼ਿਆਦਾ ਟਾਰਗੇਟ ਕੀਤਾ ਜਾ ਰਿਹਾ pakistan ਦੇ ਵੱਲੋਂ। ਪੰਜਾਬ ਦੇ ਵਿੱਚ ਕਿੰਨੇ ਹਮਲੇ ਹੋ ਗਏ, ਪਠਾਨਕੋਟ ਦੇ ਵਿੱਚ ਗੱਲ ਕਰੀਏ, ਅੰਮ੍ਰਿਤਸਰ ਦੇ, ਜਲੰਧਰ ਦੇ ਵਿੱਚ, ਜੇ ਆਪਾਂ ਕਰੀਏ ਬਠਿੰਡਾ ਦੇ ਵਿੱਚ ਵੀ ਇਸ ਤਰ੍ਹਾਂ ਮਿਜ਼ਾਈਲਾਂ ਸਾਹਮਣੇ ਆਈਆਂ ਨੇ, ਹਮਲੇ ਹੋਏ ਹੈਗੇ, ਤੇ ਕਿਵੇਂ ਦੇਖਦੇ ਹੋ ਕਿ ਪੰਜਾਬ ਤੇ ਹੀ ਹਮਲਾ ਹੋਣਾ ਹੁੰਦਾ?
ਮੈਡਮ, ਉਹਨਾਂ ਨੂੰ ਡਰ ਹੀ ਪੰਜਾਬ ਤੋਂ ਲੱਗਦਾ, ਬਾਕੀ ਸਾਰੇ ਦੇਸ਼ ਤੋਂ ਡਰਨ ਨਾ ਡਰਨ, ਉਹ ਸਿਰਫ ਪੰਜਾਬ ਤੋਂ ਡਰਦੇ ਆ। ਉਹ ਕਹਿੰਦੇ ਪੰਜਾਬ ਇੱਕ ਪਾਸੇ ਹੋ ਜੇ ਤੇ ਅਸੀਂ ਹਿੰਦੁਸਤਾਨ ਤਾਂ ਇੱਕ ਦਿਨ 'ਚ ਜਿੱਤ ਲਾਂਗੇ। ਸਿਰਫ ਉਹ ਪੰਜਾਬ ਤੋਂ ਹੀ ਡਰਦੇ ਹੈ। ਜਿੰਨਾ ਚਿਰ ਪੰਜਾਬ ਖੜਾ, ਉਹਨਾਂ ਦੀ ਕੋਈ ਜ਼ਰੂਰਤ ਨਹੀਂ ਹੈ ਵੀ ਪੰਜਾਬ ਨੂੰ ਕੁਝ ਬਾਲ ਬਾਕਾ ਕਰ ਦੇਣ ਪੰਜਾਬ ਦਾ।
ਬਿਲਕੁਲ, ਜਿਹੜੇ ਸਾਡੇ ਸਿੱਖ ਰੈਜੀਮੈਂਟਸ ਨੇਗੇ, ਸਾਡੇ ਸਿੱਖ ਜਾ ਕੇ ਲੜ ਰਹੇ ਨੇ ਬਾਰਡਰਾਂ ਦੇ ਵਿੱਚ, ਉਹ ਕਹਿੰਦੇ ਜਜ਼ਬਾ ਤੇ ਪੰਜਾਬੀਆਂ ਦੇ ਵਿੱਚ ਸਭ ਤੋਂ ਵੱਧ ਹੁੰਦਾ।
ਹਾਂਜੀ, ਪੰਜਾਬੀ ਸਭ ਤੋਂ ਵੱਧ ਦਲੇਰ ਹੈ ਜੀ। ਮਹਾਰਾਜਾ ਰਣਜੀਤ ਸਿੰਘ ਵੇਲੇ ਹਿੰਦੁਸਤਾਨ ਐਡਾ ਵੱਡਾ ਸੀਗਾ ਵੀ ਆ ਜਿਹੜੇ ਸ਼੍ਰੀਲੰਕਾ ਵਗੈਰਾ, ਅਫਗਾਨਿਸਤਾਨ ਵਗੈਰਾ, ਇਹ ਸਾਰਾ ਹਿੰਦੁਸਤਾਨ ਹੀ ਸੀਗਾ। ਉਦੋਂ pakistan ਦਾ ਤਾਂ ਨਾਮ ਨਿਸ਼ਾਨ ਵੀ ਨਹੀਂ ਸੀਗਾ, ਹਵਾ ਵੀ ਨਹੀਂ ਸੀਗੀ, ਇਹ ਸਾਰਾ ਹਿੰਦੁਸਤਾਨ ਹੀ ਸੀ। ਤੇ ਹੁਣ ਵੀ ਹਿੰਦੁਸਤਾਨ ਹੀ ਹੋ ਜਾਊਗਾ ਇੱਕ ਦਿਨ, ਜੇ ਇਹਨਾਂ ਦੇ ਇਹੀ ਲੱਛਣ ਰਹੇ pakistan ਵਾਲਿਆਂ ਦੇ, ਤੇ ਇਹ ਸਾਰਾ ਹਿੰਦੁਸਤਾਨ ਦੇ ਵਿੱਚ ਹੀ ਰਲ ਜਾਣਾ।
ਕਿੰਨਾ ਕੁ ਦੇਖਦੇ ਹੋ ਕਿ ਮਤਲਬ ਕਿ ਜੰਗ ਛਿੜੂਗੀ ਜਾਂ ਮਤਲਬ ਇਦਾਂ ਮਸਲੇ ਦਾ ਹੱਲ ਹੋ ਸਕਦਾ ਹੈ?
ਮੈਡਮ, ਮਸਲੇ ਦਾ ਹੱਲ ਤਾਂ ਕੋਈ ਨਹੀਂ।
ਤੁਸੀਂ ਇੱਕ ਪੱਖ 'ਚ ਹੈਗੇ ਹੋ ਕਿ ਜੰਗ ਲੱਗੇ?
ਅਸੀਂ ਤਾਂ ਕੋਈ ਵੀ ਇਸ ਹੱਕ 'ਚ ਨਹੀਂ ਵੀ ਜੰਗ ਲੱਗੇ, ਸਾਰੇ ਇਹੀ ਕਹਿੰਦੇ ਵੀ ਸ਼ਾਂਤੀ ਰਵੇ, ਪਰ pakistan ਉਹੀ ਗੱਲ ਹੈ, ਉਹ ਡੰਡੇ ਦਾ ਪੀਰ ਹੈ, ਉਹ ਸ਼ਾਂਤੀ ਨਹੀਂ ਭਾਲਦਾ।
ਹੂੰ ਹੂੰ ਹੂੰ
ਉਹ ਜਿਵੇਂ ਕਿਸੇ ਜਾਨ ਕੁੱਤੇ ਦੀ ਆਦਤ ਹੁੰਦੀ ਹੈ ਨਾ ਵੀ ਉਹ ਭੌਂਕੀ ਜਾਊਗਾ ਤੇ ਆਪਾਂ ਡੰਡਾ ਮਾਰਾਂਗੇ ਚੁੱਪ ਕਰ ਜਾਊਗਾ, ਉਹ ਫੇਰ ਭੌਂਕਣਾ ਸ਼ੁਰੂ ਕਰ ਦੂਗਾ। ਇਹ ਕੁੱਤੇ ਵਾਲਾ ਹਾਲ ਹੈ ਇਹਨਾਂ ਦਾ।
ਹੂੰ
ਇਹ ਨਾ ਭੌਂਕੀ ਜਾਣਾ, ਪੰਗੇ ਲਈ ਜਾਣੇ ਇਹਨਾਂ ਨੇ ਤਾਂ। ਜਦੋਂ ਤੱਕ ਇਹਨਾਂ ਦੀ ਚੰਗੀ ਤਰ੍ਹਾਂ ਛਿੱਤਰ ਪਰੇਡ ਨਹੀਂ ਹੁੰਦੀ ਜਾਂ ਇਹਨਾਂ ਦਾ ਚੰਗੀ ਤਰ੍ਹਾਂ ਹਮਲਾ ਨਹੀਂ ਹੁੰਦਾ, ਇਹ ਟਿੱਕ ਕੇ ਨਹੀਂ ਬਹਿਣ ਵਾਲੇ।
ਹੂੰ
ਇੱਕ ਵਾਰ ਇਹਨਾਂ ਦੀ ਚੰਗੀ ਤਰ੍ਹਾਂ ਹੋ ਜੇ ਹਜਾਮਤ, ਫੇਰ ਹੀ ਟਿਕ ਕੇ ਬੈਠਣਗੇ ਇਹ।
ਹੂੰ ਸੋ ਅਹਿਮ ਤੁਸੀਂ ਵਿਚਾਰ ਰੱਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ। ਇਹ ਜਿਹੜੀਆਂ pakistan ਮਿਜ਼ਾਈਲਾਂ ਛੱਡ ਰਿਹਾ, ਏਡੇ ਏਡੇ ਇਦੂ ਵੱਡੇ ਤਾਂ ਸਾਡੇ ਜਵਾਕ ਪਟਾਕੇ ਚਲਾਉਂਦੇ ਆ।
ਹੂੰ
ਉਹਨਾਂ ਨੂੰ ਕਹਿ ਦਿਓ pakistan ਵਾਲਿਆਂ ਨੂੰ, ਜੇ ਸਾਡੇ ਵਾਲੇ ਫੌਜੀਆਂ ਨੇ, ਬੱਬਰ ਸ਼ੇਰਾਂ ਨੇ ਪਟਾਕੇ ਚਲਾਉਣੇ ਸ਼ੁਰੂ ਕਰਤੇ ਨਾ, ਤੇ pakistan ਦੀ ਤਾਂ ਹੱਡੀਆਂ ਤੱਕ ਹੀ ਸੁਆਹ ਵੀ ਨਹੀਂ ਮਿਲਣੀ ਉਹਨਾਂ ਦੀ।
ਜੀ। ਹੂੰ
ਤੇ ਜਾਨ ਕੁੱਤੇ ਦੀ ਆਦਤ ਹੁੰਦੀ ਹੈ ਨਾ ਵੀ ਉਹ ਭੌਂਕੀ ਜਾਊਗਾ ਤੇ ਆਪਾਂ ਡੰਡਾ ਮਾਰਾਂਗੇ ਚੁੱਪ ਕਰ ਜਾਊਗਾ, ਉਹ ਫੇਰ ਭੌਂਕਣਾ ਸ਼ੁਰੂ ਕਰ ਦੂਗਾ। ਇਹ ਕੁੱਤੇ ਵਾਲਾ ਹਾਲ ਹੈ ਇਹਨਾਂ ਦਾ।
ਹੂੰ
ਇਹ ਨਾ ਭੌਂਕੀ ਜਾਣਾ, ਪੰਗੇ ਲਈ ਜਾਣੇ ਇਹਨਾਂ ਨੇ ਤਾਂ।
ਤਾਂ ਕਰਜ਼ਾ ਲੈਣ ਦੀ ਲੋੜ ਪੈ ਗਈ, ਉਹਨਾਂ ਨੇ ਤਾਂ ਕਰਜ਼ਾ ਵੀ ਲੈ ਲਿਆਗਾ ਤੇ ਕਰਜ਼ੇ ਦੀ ਮਨਜ਼ੂਰੀ ਮਿਲ।
ਜਿੰਨਾ ਮਰਜ਼ੀ ਕਰਜ਼ਾ ਲੈਣ, ਭੁੱਖੇ ਤਾਂ ਭੁੱਖੇ ਹੀ ਰਹਿਣਗੇ।
ਹੂੰ
ਉਹਨਾਂ ਨੇ ਤਾਂ ਮੰਗ ਕੇ ਖਾਣਾ, ਮੰਗਣ ਖਾਣ ਦੀ ਉਹਨਾਂ ਦੀ ਆਦਤ ਹੈ ਜੀ।
ਹੂੰ
ਇਹ ਤਾਂ ਸ਼ੁਰੂ ਤੋਂ ਉਹਨਾਂ ਦੀ ਆਦਤ ਹੈ ਜੀ, ਮੰਗੋ ਖਾਓ, ਕਟੋਰਾ ਲੈ ਕੇ ਹਰ ਦੇਸ਼ 'ਚ ਪਹੁੰਚ ਜਾਂਦੇ ਆ ਉਹ।
ਹੂੰ ਸੋ ਇਹ ਬਾਈ ਜੀ ਸਾਡੇ ਨਾਲ ਇਸ ਵੇਲੇ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਸ ਤਰ੍ਹਾਂ ਦਾ ਮਾਹੌਲ ਦੇਖ ਰਹੇ ਹੋ ਜੀ, ਜਿਸ ਤਰ੍ਹਾਂ ਆਪਰੇਸ਼ਨ ਸਿੰਦੂਰ ਚਲਾਇਆ ਗਿਆ ਹੈ ਭਾਰਤ ਸਰਕਾਰ ਦੇ ਵੱਲੋਂ ਔਰ pakistan ਲਗਾਤਾਰ ਜਿਹੜਾ ਹਮਲੇ ਕਰ ਰਿਹਾ, ਉਹਨਾਂ ਨੂੰ ਨਾਕਾਮ ਵੀ ਕੀਤਾ ਜਾ ਰਿਹਾ?
ਮੈਡਮ, ਇਹ ਜਿਹੜੀਆਂ pakistan ਮਿਜ਼ਾਈਲਾਂ ਛੱਡ ਰਿਹਾ, ਏਡੇ ਏਡੇ ਇਦੂ ਵੱਡੇ ਤਾਂ ਸਾਡੇ ਜਵਾਕ ਪਟਾਕੇ ਚਲਾਉਂਦੇ ਆ।
ਹੂੰ
ਉਹਨਾਂ ਨੂੰ ਕਹਿ ਦਿਓ pakistan ਵਾਲਿਆਂ ਨੂੰ, ਜੇ ਸਾਡੇ ਵਾਲੇ ਫੌਜੀਆਂ ਨੇ, ਬੱਬਰ ਸ਼ੇਰਾਂ ਨੇ ਪਟਾਕੇ ਚਲਾਉਣੇ ਸ਼ੁਰੂ ਕਰਤੇ ਨਾ, ਤੇ pakistan ਦੀ ਤਾਂ ਹੱਡੀਆਂ ਤੱਕ ਹੀ ਸੁਆਹ ਵੀ ਨਹੀਂ ਮਿਲਣੀ ਉਹਨਾਂ ਦੀ।
ਜੀ। ਹੂੰ ਜੀ।
ਇਹ ਹਿੰਦੁਸਤਾਨ ਡਰਨ ਵਾਲਾ ਨਹੀਂ ਆ।
ਹੂੰ
ਤੁਸੀਂ ਜੋ ਮਰਜ਼ੀ ਕਰ ਲਓ, ਜਿੰਨੀ ਮਰਜ਼ੀ ਮਿਜ਼ਾਈਲਾਂ ਛੱਡ ਦਿਓ, ਜਿਸ ਦਿਨ ਅਸੀਂ ਮਿਸਾਈਲਾਂ ਛੱਡਤੀਆਂ ਨਾ, ਤੇ ਤੁਹਾਡਾ ਕੁਝ ਨਹੀਂ ਰਹਿਣਾ।
ਜੀ। ਹੂੰ
ਨਕਸ਼ੇ 'ਚੋਂ ਨਾਮ ਹੀ ਮਿਟ ਜੂਗਾ ਵੀ pakistan ਨਾਮ ਦਾ ਕੋਈ ਦੇਸ਼ ਸੀਗਾ।
ਉਹਨਾਂ ਨੂੰ ਤਾਂ ਕਰਜ਼ਾ ਲੈਣ ਦੀ ਲੋੜ ਪੈ ਗਈ, ਉਹਨਾਂ ਨੇ ਤਾਂ ਕਰਜ਼ਾ ਵੀ ਲੈ ਲਿਆਗਾ ਤੇ ਕਰਜ਼ੇ ਦੀ ਮਨਜ਼ੂਰੀ ਮਿਲ ਗਈ 1000 ਬਿਲੀਅਨ ਡਾਲਰ।
ਮੈਡਮ, ਜਿੰਨਾ ਮਰਜ਼ੀ ਕਰਜ਼ਾ ਲੈਣ, ਭੁੱਖੇ ਤਾਂ ਭੁੱਖੇ ਹੀ ਰਹਿਣਗੇ।
ਹੂੰ
ਉਹਨਾਂ ਨੇ ਤਾਂ ਮੰਗ ਕੇ ਖਾਣਾ, ਮੰਗਣ ਖਾਣ ਦੀ ਉਹਨਾਂ ਦੀ ਆਦਤ ਹੈ ਜੀ।
ਹੂੰ
ਇਹ ਤਾਂ ਸ਼ੁਰੂ ਤੋਂ ਉਹਨਾਂ ਦੀ ਆਦਤ ਹੈ ਜੀ, ਮੰਗੋ ਖਾਓ, ਕਟੋਰਾ ਲੈ ਕੇ ਹਰ ਦੇਸ਼ 'ਚ ਪਹੁੰਚ ਜਾਂਦੇ ਆ ਉਹ।
ਹੂੰ ਭਾਰਤ ਸਰਕਾਰ ਦੇ ਐਕਸ਼ਨ ਨੂੰ, ਸਾਡੀ ਡਿਫੈਂਸ ਸਿਸਟਮ ਨੂੰ ਕਿਵੇਂ ਦੇਖਦੇ ਹੋ ਤੁਸੀਂ, ਜਿਸ ਤਰ੍ਹਾਂ ਉਹਨਾਂ ਤੇ ਐਕਸ਼ਨ ਹੋ ਰਿਹਾ ਹੈ, ਉਹਨਾਂ ਦੇ ਵੱਲੋਂ ਡਰੋਨ ਸਿੱਟੇ ਜਾ ਰਹੇ, ਮਿਜ਼ਾਈਲਾਂ ਸਿੱਟੀਆਂ ਜਾ ਰਹੀਆਂ ਨੇ ਤੇ ਉਹਨਾਂ ਨੂੰ ਨਸ਼ਟ ਕੀਤਾ ਜਾ ਰਿਹਾ ਹੈਗਾ?
ਮੈਡਮ ਜੀ, ਜਿੰਨੇ ਮਰਜ਼ੀ ਡਰੋਨ ਸੁੱਟ ਦੇਣ, ਸਾਡੇ ਵਾਲੇ ਫੌਜੀ ਜਵਾਨ ਤਾਂ ਉਹਨਾਂ ਨੂੰ ਹਵਾ 'ਚ ਹੀ ਉਡਾ ਰਹੇ ਆ, ਤੇ ਅਸੀਂ ਜਦੋਂ ਸੁੱਟਾਂਗੇ ਨਾ ਤਾਂ ਉਹਨਾਂ ਦਾ ਕੱਖ ਨਹੀਂ ਰਹਿਣਾ।
ਹੂੰ ਹੂੰ
ਬਸ ਉਹਨਾਂ ਨੂੰ ਇਹੀ ਸੰਦੇਸ਼ ਆ ਵੀ ਜੇ ਬਚਦੇ ਹੋ ਤਾਂ ਬਚ ਜਾਓ, ਟਿਕ ਜਾਓ, ਨਹੀਂ ਟਿਕਣਾ ਤਾਂ ਫਿਰ ਤੁਹਾਡਾ ਨਾਮ ਵੀ ਨਹੀਂ ਰਹਿਣਾ ਨਕਸ਼ੇ 'ਚ।
ਖਾਸ ਕਰਕੇ ਜੇ ਦੇਖੀਏ ਤਾਂ ਪੰਜਾਬ ਨੂੰ ਹੀ ਜ਼ਿਆਦਾ ਟਾਰਗੇਟ ਕੀਤਾ ਜਾ ਰਿਹਾ pakistan ਦੇ ਵੱਲੋਂ। ਪੰਜਾਬ ਦੇ ਵਿੱਚ ਕਿੰਨੇ ਹਮਲੇ ਹੋ ਗਏ, ਪਠਾਨਕੋਟ ਦੇ ਵਿੱਚ ਗੱਲ ਕਰੀਏ, ਅੰਮ੍ਰਿਤਸਰ ਦੇ, ਜਲੰਧਰ ਦੇ ਵਿੱਚ, ਜੇ ਆਪਾਂ ਕਰੀਏ ਬਠਿੰਡਾ ਦੇ ਵਿੱਚ ਵੀ ਇਸ ਤਰ੍ਹਾਂ ਮਿਜ਼ਾਈਲਾਂ ਸਾਹਮਣੇ ਆਈਆਂ ਨੇ, ਹਮਲੇ ਹੋਏ ਹੈਗੇ, ਤੇ ਕਿਵੇਂ ਦੇਖਦੇ ਹੋ ਕਿ ਪੰਜਾਬ ਤੇ ਹੀ ਹਮਲਾ ਹੋਣਾ ਹੁੰਦਾ?
ਮੈਡਮ, ਉਹਨਾਂ ਨੂੰ ਡਰ ਹੀ ਪੰਜਾਬ ਤੋਂ ਲੱਗਦਾ, ਬਾਕੀ ਸਾਰੇ ਦੇਸ਼ ਤੋਂ ਡਰਨ ਨਾ ਡਰਨ, ਉਹ ਸਿਰਫ ਪੰਜਾਬ ਤੋਂ ਡਰਦੇ ਆ। ਉਹ ਕਹਿੰਦੇ ਪੰਜਾਬ ਇੱਕ ਪਾਸੇ ਹੋ ਜੇ ਤੇ ਅਸੀਂ ਹਿੰਦੁਸਤਾਨ ਤਾਂ ਇੱਕ ਦਿਨ 'ਚ ਜਿੱਤ ਲਾਂਗੇ। ਸਿਰਫ ਉਹ ਪੰਜਾਬ ਤੋਂ ਹੀ ਡਰਦੇ ਹੈ। ਜਿੰਨਾ ਚਿਰ ਪੰਜਾਬ ਖੜਾ, ਉਹਨਾਂ ਦੀ ਕੋਈ ਜ਼ਰੂਰਤ ਨਹੀਂ ਹੈ ਵੀ ਪੰਜਾਬ ਨੂੰ ਕੁਝ ਬਾਲ ਬਾਕਾ ਕਰ ਦੇਣ ਪੰਜਾਬ ਦਾ।
ਬਿਲਕੁਲ, ਜਿਹੜੇ ਸਾਡੇ ਸਿੱਖ ਰੈਜੀਮੈਂਟਸ ਨੇ ਕਿ ਸਾਡੇ ਸਿੱਖ ਜਾ ਕੇ ਲੜ ਰਹੇ ਨੇ ਬਾਰਡਰਾਂ ਦੇ ਵਿੱਚ, ਉਹ ਕਹਿੰਦੇ ਜਜ਼ਬਾ ਤੇ ਪੰਜਾਬੀਆਂ ਦੇ ਵਿੱਚ ਸਭ ਤੋਂ ਵੱਧ ਹੁੰਦਾ।
ਹਾਂਜੀ, ਪੰਜਾਬੀ ਸਭ ਤੋਂ ਵੱਧ ਦਲੇਰ ਹੈ ਜੀ। ਮਹਾਰਾਜਾ ਰਣਜੀਤ ਸਿੰਘ ਵੇਲੇ ਹਿੰਦੁਸਤਾਨ ਐਡਾ ਵੱਡਾ ਸੀਗਾ ਵੀ ਆ ਜਿਹੜੇ ਸ਼੍ਰੀਲੰਕਾ ਵਗੈਰਾ, ਅਫਗਾਨਿਸਤਾਨ ਵਗੈਰਾ, ਇਹ ਸਾਰਾ ਹਿੰਦੁਸਤਾਨ ਹੀ ਸੀਗਾ। ਉਦੋਂ pakistan ਦਾ ਤਾਂ ਨਾਮ ਨਿਸ਼ਾਨ ਵੀ ਨਹੀਂ ਸੀਗਾ, ਹਵਾ ਵੀ ਨਹੀਂ ਸੀਗੀ, ਇਹ ਸਾਰਾ ਹਿੰਦੁਸਤਾਨ ਹੀ ਸੀ। ਤੇ ਹੁਣ ਵੀ ਹਿੰਦੁਸਤਾਨ ਹੀ ਹੋ ਜਾਊਗਾ ਇੱਕ ਦਿਨ, ਜੇ ਇਹਨਾਂ ਦੇ ਇਹੀ ਲੱਛਣ ਰਹੇ pakistan ਵਾਲਿਆਂ ਦੇ, ਤੇ ਇਹ ਸਾਰਾ ਹਿੰਦੁਸਤਾਨ ਦੇ ਵਿੱਚ ਹੀ ਰਲ ਜਾਣਾ।
ਕਿੰਨਾ ਕੁ ਦੇਖਦੇ ਹੋ ਕਿ ਮਤਲਬ ਕਿ ਜੰਗ ਛਿੜੂਗੀ ਜਾਂ ਮਤਲਬ ਇਦਾਂ ਮਸਲੇ ਦਾ ਹੱਲ ਹੋ ਸਕਦਾ ਹੈ?
ਮੈਡਮ, ਮਸਲੇ ਦਾ ਹੱਲ ਤਾਂ ਕੋਈ ਨਹੀਂ।
ਪੱਖ 'ਚ ਹੈਗੇ ਹੋ ਕਿ ਜੰਗ ਲੱਗੇ?
ਅਸੀਂ ਤਾਂ ਕੋਈ ਵੀ ਇਸ ਹੱਕ 'ਚ ਨਹੀਂ ਵੀ ਜੰਗ ਲੱਗੇ, ਸਾਰੇ ਇਹੀ ਕਹਿੰਦੇ ਵੀ ਸ਼ਾਂਤੀ ਰਵੇ, ਪਰ pakistan ਉਹੀ ਗੱਲ ਹੈ, ਉਹ ਡੰਡੇ ਦਾ ਪੀਰ ਹੈ, ਉਹ ਸ਼ਾਂਤੀ ਨਹੀਂ ਭਾਲਦਾ। ਉਹ ਜਿਵੇਂ ਕਿਸੇ ਜਾਨ ਕੁੱਤੇ ਦੀ ਆਦਤ ਹੁੰਦੀ ਹੈ ਨਾ ਵੀ ਉਹ ਭੌਂਕੀ ਜਾਊਗਾ ਤੇ ਆਪਾਂ ਡੰਡਾ ਮਾਰਾਂਗੇ ਚੁੱਪ ਕਰ ਜਾਊਗਾ, ਉਹ ਫੇਰ ਭੌਂਕਣਾ ਸ਼ੁਰੂ ਕਰ ਦੂਗਾ। ਇਹ ਕੁੱਤੇ ਵਾਲਾ ਹਾਲ ਹੈ ਇਹਨਾਂ ਦਾ। ਇਹਨਾਂ ਭੌਂਕੀ ਜਾਣਾ, ਪੰਗੇ ਲਈ ਜਾਣੇ ਇਹਨਾਂ ਨੇ ਤਾਂ। ਜਦੋਂ ਤੱਕ ਇਹਨਾਂ ਦੀ ਚੰਗੀ ਤਰ੍ਹਾਂ ਛਿੱਤਰ ਪਰੇਡ ਨਹੀਂ ਹੁੰਦੀ ਜਾਂ ਇਹਨਾਂ ਦਾ ਚੰਗੀ ਤਰ੍ਹਾਂ ਹਮਲਾ ਨਹੀਂ ਹੁੰਦਾ, ਇਹ ਟਿੱਕ ਕੇ ਨਹੀਂ ਬਹਿਣ ਵਾਲੇ। ਇੱਕ ਵਾਰੀ ਇਹਨਾਂ ਦੀ ਚੰਗੀ ਤਰ੍ਹਾਂ ਹੋ ਜੇ ਹਜਾਮਤ, ਫੇਰ ਹੀ ਟਿਕ ਕੇ ਬੈਠਣਗੇ ਇਹ।
ਸੋ ਅਹਿਮ ਤੁਸੀਂ ਵਿਚਾਰ ਰੱਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ। ਇਹ ਜਿਹੜੀਆਂ pakistan ਮਿਜ਼ਾਈਲਾਂ ਛੱਡ ਰਿਹਾ, ਏਡੇ ਏਡੇ ਇਦੂ ਵੱਡੇ ਤਾਂ ਸਾਡੇ ਜਵਾਕ ਪਟਾਕੇ ਚਲਾਉਂਦੇ ਆ। ਉਹਨਾਂ ਨੂੰ ਕਹਿ ਦਿਓ pakistan ਵਾਲਿਆਂ ਨੂੰ, ਜੇ ਸਾਡੇ ਵਾਲੇ ਫੌਜੀਆਂ ਨੇ, ਬੱਬਰ ਸ਼ੇਰਾਂ ਨੇ ਪਟਾਕੇ ਚਲਾਉਣੇ ਸ਼ੁਰੂ ਕਰਤੇ ਨਾ, ਤੇ pakistan ਦੀ ਤਾਂ ਹੱਡੀਆਂ ਤੱਕ ਹੀ ਸੁਆਹ ਵੀ ਨਹੀਂ ਮਿਲਣੀ ਉਹਨਾਂ ਦੀ। ਤੇ ਜਾਨ ਕੁੱਤੇ ਦੀ ਆਦਤ ਹੁੰਦੀ ਹੈ ਨਾ ਵੀ ਉਹ ਭੌਂਕੀ ਜਾਊਗਾ ਤੇ ਆਪਾਂ ਡੰਡਾ ਮਾਰਾਂਗੇ ਚੁੱਪ ਕਰ ਜਾਊਗਾ, ਉਹ ਫੇਰ ਭੌਂਕਣਾ ਸ਼ੁਰੂ ਕਰ ਦੂਗਾ। ਇਹ ਕੁੱਤੇ ਵਾਲਾ ਹਾਲ ਹੈ ਇਹਨਾਂ ਦਾ। ਇਹਨਾਂ ਭੌਂਕੀ ਜਾਣਾ, ਪੰਗੇ ਲਈ ਜਾਣੇ ਇਹਨਾਂ ਨੇ ਤਾਂ।
ਕਰਜ਼ਾ ਲੈਣ ਦੀ ਲੋੜ ਪੈ ਗਈ, ਉਹਨਾਂ ਨੇ ਤਾਂ ਕਰਜ਼ਾ ਵੀ ਲੈ ਲਿਆਗਾ ਤੇ ਕਰਜ਼ੇ ਦੀ ਮਨਜ਼ੂਰੀ ਮਿਲ।
ਜਿੰਨਾ ਮਰਜ਼ੀ ਕਰਜ਼ਾ ਲੈਣ, ਭੁੱਖੇ ਤਾਂ ਭੁੱਖੇ ਹੀ ਰਹਿਣਗੇ। ਉਹਨਾਂ ਨੇ ਤਾਂ ਮੰਗ ਕੇ ਖਾਣਾ, ਮੰਗਣ ਖਾਣ ਦੀ ਉਹਨਾਂ ਦੀ ਆਦਤ ਹੈ ਜੀ। ਇਹ ਤਾਂ ਸ਼ੁਰੂ ਤੋਂ ਉਹਨਾਂ ਦੀ ਆਦਤ ਹੈ ਜੀ, ਮੰਗੋ ਖਾਓ, ਕਟੋਰਾ ਲੈ ਕੇ ਹਰ ਦੇਸ਼ 'ਚ ਪਹੁੰਚ ਜਾਂਦੇ ਆ ਉਹ।
ਸੋ ਇਹ ਬਾਈ ਜੀ ਸਾਡੇ ਨਾਲ ਇਸ ਵੇਲੇ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਸ ਤਰ੍ਹਾਂ ਦਾ ਮਾਹੌਲ ਦੇਖ ਰਹੇ ਹੋ ਜੀ, ਜਿਸ ਤਰ੍ਹਾਂ ਆਪਰੇਸ਼ਨ ਸਿੰਦੂਰ ਚਲਾਇਆ ਗਿਆ ਹੈ ਭਾਰਤ ਸਰਕਾਰ ਦੇ ਵੱਲੋਂ ਔਰ pakistan ਲਗਾਤਾਰ ਜਿਹੜਾ ਹਮਲੇ ਕਰ ਰਿਹਾ, ਉਹਨਾਂ ਨੂੰ ਨਾਕਾਮ ਵੀ ਕੀਤਾ ਜਾ ਰਿਹਾ?
ਮੈਡਮ, ਇਹ ਜਿਹੜੀਆਂ pakistan ਮਿਜ਼ਾਈਲਾਂ ਛੱਡ ਰਿਹਾ, ਏਡੇ ਏਡੇ ਇਦੂ ਵੱਡੇ ਤਾਂ ਸਾਡੇ ਜਵਾਕ ਪਟਾਕੇ ਚਲਾਉਂਦੇ ਆ। ਉਹਨਾਂ ਨੂੰ ਕਹਿ ਦਿਓ pakistan ਵਾਲਿਆਂ ਨੂੰ, ਜੇ ਸਾਡੇ ਵਾਲੇ ਫੌਜੀਆਂ ਨੇ, ਬੱਬਰ ਸ਼ੇਰਾਂ ਨੇ ਪਟਾਕੇ ਚਲਾਉਣੇ ਸ਼ੁਰੂ ਕਰਤੇ ਨਾ, ਤੇ pakistan ਦੀ ਤਾਂ ਹੱਡੀਆਂ ਤੱਕ ਹੀ ਸੁਆਹ ਵੀ ਨਹੀਂ ਮਿਲਣੀ ਉਹਨਾਂ ਦੀ।
ਜੀ।
ਇਹ ਹਿੰਦੁਸਤਾਨ ਡਰਨ ਵਾਲਾ ਨਹੀਂ ਆ। ਤੁਸੀਂ ਜੋ ਮਰਜ਼ੀ ਕਰ ਲਓ, ਜਿੰਨੀ ਮਰਜ਼ੀ ਮਿਜ਼ਾਈਲਾਂ ਛੱਡ ਦਿਓ, ਜਿਸ ਦਿਨ ਅਸੀਂ ਮਿਸਾਈਲਾਂ ਛੱਡਤੀਆਂ ਨਾ ਤੇ ਤੁਹਾਡਾ ਕੁਝ ਨਹੀਂ ਰਹਿਣਾ, ਨਕਸ਼ੇ 'ਚੋਂ ਨਾਮ ਹੀ ਮਿਟ ਜੂਗਾ ਵੀ pakistan ਨਾਮ ਦਾ ਕੋਈ ਦੇਸ਼ ਸੀਗਾ।
ਉਹਨਾਂ ਨੂੰ ਤਾਂ ਕਰਜ਼ਾ ਲੈਣ ਦੀ ਲੋੜ ਪੈ ਗਈ, ਉਹਨਾਂ ਨੇ ਤਾਂ ਕਰਜ਼ਾ ਵੀ ਲੈ ਲਿਆਗਾ ਤੇ ਕਰਜ਼ੇ ਦੀ ਮਨਜ਼ੂਰੀ ਮਿਲ ਗਈ 1000 ਬਿਲੀਅਨ ਡਾਲਰ।
ਮੈਡਮ, ਜਿੰਨਾ ਮਰਜ਼ੀ ਕਰਜ਼ਾ ਲੈਣ, ਭੁੱਖੇ ਤਾਂ ਭੁੱਖੇ ਹੀ ਰਹਿਣਗੇ। ਉਹਨਾਂ ਨੇ ਤਾਂ ਮੰਗ ਕੇ ਖਾਣਾ, ਮੰਗਣ ਖਾਣ ਦੀ ਉਹਨਾਂ ਦੀ ਆਦਤ ਹੈ ਜੀ। ਇਹ ਤਾਂ ਸ਼ੁਰੂ ਤੋਂ ਉਹਨਾਂ ਦੀ ਆਦਤ ਹੈ ਜੀ, ਮੰਗੋ ਖਾਓ, ਕਟੋਰਾ ਲੈ ਕੇ ਹਰ ਦੇਸ਼ 'ਚ ਪਹੁੰਚ ਜਾਂਦੇ ਆ ਉਹ।
ਭਾਰਤ ਸਰਕਾਰ ਦੇ ਐਕਸ਼ਨ ਨੂੰ, ਸਾਡੀ ਡਿਫੈਂਸ ਸਿਸਟਮ ਨੂੰ ਕਿਵੇਂ ਦੇਖਦੇ ਹੋ ਤੁਸੀਂ, ਜਿਸ ਤਰ੍ਹਾਂ ਉਹਨਾਂ ਤੇ ਐਕਸ਼ਨ ਹੋ ਰਿਹਾ ਹੈ, ਉਹਨਾਂ ਦੇ ਵੱਲੋਂ ਡਰੋਨ ਸਿੱਟੇ ਜਾ ਰਹੇ, ਮਿਜ਼ਾਈਲਾਂ ਸਿੱਟੀਆਂ ਜਾ ਰਹੀਆਂ ਨੇ ਤੇ ਉਹਨਾਂ ਨੂੰ ਨਸ਼ਟ ਕੀਤਾ ਜਾ ਰਿਹਾ ਹੈਗਾ?
ਮੈਡਮ ਜੀ, ਜਿੰਨੇ ਮਰਜ਼ੀ ਡਰੋਨ ਸੁੱਟ ਦੇਣ, ਸਾਡੇ ਵਾਲੇ ਫੌਜੀ ਜਵਾਨ ਤਾਂ ਉਹਨਾਂ ਨੂੰ ਹਵਾ 'ਚ ਹੀ ਉਡਾ ਰਹੇ ਆ, ਤੇ ਅਸੀਂ ਜਦੋਂ ਸੁੱਟਾਂਗੇ ਨਾ ਤਾਂ ਉਹਨਾਂ ਦਾ ਕੱਖ ਨਹੀਂ ਰਹਿਣਾ। ਬਸ ਉਹਨਾਂ ਨੂੰ ਇਹੀ ਸੰਦੇਸ਼ ਆ ਵੀ ਜੇ ਬਚਦੇ ਹੋ ਤਾਂ ਬਚ ਜਾਓ, ਟਿਕ ਜਾਓ, ਨਹੀਂ ਟਿਕਣਾ ਤਾਂ ਫਿਰ ਤੁਹਾਡਾ ਨਾਮ ਵੀ ਨਹੀਂ ਰਹਿਣਾ ਨਕਸ਼ੇ 'ਚ।
ਖਾਸ ਕਰਕੇ ਜੇ ਦੇਖੀਏ ਤਾਂ ਪੰਜਾਬ ਨੂੰ ਹੀ ਜ਼ਿਆਦਾ ਟਾਰਗੇਟ ਕੀਤਾ ਜਾ ਰਿਹਾ pakistan ਦੇ ਵੱਲੋਂ। ਪੰਜਾਬ ਦੇ ਵਿੱਚ ਕਿੰਨੇ ਹਮਲੇ ਹੋ ਗਏ, ਪਠਾਨਕੋਟ ਦੇ ਵਿੱਚ ਗੱਲ ਕਰੀਏ, ਅੰਮ੍ਰਿਤਸਰ ਦੇ, ਜਲੰਧਰ ਦੇ ਵਿੱਚ, ਜੇ ਆਪਾਂ ਕਰੀਏ ਬਠਿੰਡਾ ਦੇ ਵਿੱਚ ਵੀ ਇਸ ਤਰ੍ਹਾਂ ਮਿਜ਼ਾਈਲਾਂ ਸਾਹਮਣੇ ਆਈਆਂ ਨੇ, ਹਮਲੇ ਹੋਏ ਹੈਗੇ, ਤੇ ਕਿਵੇਂ ਦੇਖਦੇ ਹੋ ਕਿ ਪੰਜਾਬ ਤੇ ਹੀ ਹਮਲਾ ਹੋਣਾ ਹੁੰਦਾ?
ਮੈਡਮ, ਉਹਨਾਂ ਨੂੰ ਡਰ ਹੀ ਪੰਜਾਬ ਤੋਂ ਲੱਗਦਾ, ਬਾਕੀ ਸਾਰੇ ਦੇਸ਼ ਤੋਂ ਡਰਨ ਨਾ ਡਰਨ, ਉਹ ਸਿਰਫ ਪੰਜਾਬ ਤੋਂ ਡਰਦੇ ਆ। ਉਹ ਕਹਿੰਦੇ ਪੰਜਾਬ ਇੱਕ ਪਾਸੇ ਹੋ ਜੇ ਤੇ ਅਸੀਂ ਹਿੰਦੁਸਤਾਨ ਤਾਂ ਇੱਕ ਦਿਨ 'ਚ ਜਿੱਤ ਲਾਂਗੇ। ਸਿਰਫ ਉਹ ਪੰਜਾਬ ਤੋਂ ਹੀ ਡਰਦੇ ਹੈ। ਜਿੰਨਾ ਚਿਰ ਪੰਜਾਬ ਖੜਾ, ਉਹਨਾਂ ਦੀ ਕੋਈ ਜ਼ਰੂਰਤ ਨਹੀਂ ਹੈ ਵੀ ਪੰਜਾਬ ਨੂੰ ਕੁਝ ਬਾਲ ਬਾਕਾ ਕਰ ਦੇਣ ਪੰਜਾਬ ਦਾ।
ਬਿਲਕੁਲ, ਜਿਹੜੇ ਸਾਡੇ ਸਿੱਖ ਰੈਜੀਮੈਂਟਸ ਨੇਗੇ, ਸਾਡੇ ਸਿੱਖ ਜਾ ਕੇ ਲੜ ਰਹੇ ਨੇ ਬਾਰਡਰਾਂ ਦੇ ਵਿੱਚ, ਉਹ ਕਹਿੰਦੇ ਜਜ਼ਬਾ ਤੇ ਪੰਜਾਬੀਆਂ ਦੇ ਵਿੱਚ ਸਭ ਤੋਂ ਵੱਧ ਹੁੰਦਾ।
ਹਾਂਜੀ, ਪੰਜਾਬੀ ਸਭ ਤੋਂ ਵੱਧ ਦਲੇਰ ਹੈ ਜੀ। ਮਹਾਰਾਜਾ ਰਣਜੀਤ ਸਿੰਘ ਵੇਲੇ ਹਿੰਦੁਸਤਾਨ ਐਡਾ ਵੱਡਾ ਸੀਗਾ ਵੀ ਆ ਜਿਹੜੇ ਸ਼੍ਰੀਲੰਕਾ ਵਗੈਰਾ, ਅਫਗਾਨਿਸਤਾਨ ਵਗੈਰਾ, ਇਹ ਸਾਰਾ ਹਿੰਦੁਸਤਾਨ ਹੀ ਸੀਗਾ। ਉਦੋਂ pakistan ਦਾ ਤਾਂ ਨਾਮ ਨਿਸ਼ਾਨ ਵੀ ਨਹੀਂ ਸੀਗਾ, ਹਵਾ ਵੀ ਨਹੀਂ ਸੀਗੀ, ਇਹ ਸਾਰਾ ਹਿੰਦੁਸਤਾਨ ਹੀ ਸੀ। ਤੇ ਹੁਣ ਵੀ ਹਿੰਦੁਸਤਾਨ ਹੀ ਹੋ ਜਾਊਗਾ ਇੱਕ ਦਿਨ, ਜੇ ਇਹਨਾਂ ਦੇ ਇਹੀ ਲੱਛਣ ਰਹੇ pakistan ਵਾਲਿਆਂ ਦੇ, ਤੇ ਇਹ ਸਾਰਾ ਹਿੰਦੁਸਤਾਨ ਦੇ ਵਿੱਚ ਹੀ ਰਲ ਜਾਣਾ।
ਕਿੰਨਾ ਕੁ ਦੇਖਦੇ ਹੋ ਕਿ ਮਤਲਬ ਕਿ ਜੰਗ ਛਿੜੂਗੀ ਜਾਂ ਮਤਲਬ ਇਦਾਂ ਮਸਲੇ ਦਾ ਹੱਲ ਹੋ ਸਕਦਾ ਹੈ?
ਮੈਡਮ, ਮਸਲੇ ਦਾ ਹੱਲ ਤਾਂ ਕੋਈ ਨਹੀਂ।
ਪੱਖ 'ਚ ਹੈਗੇ ਹੋ ਕਿ ਜੰਗ ਲੱਗੇ?
ਅਸੀਂ ਤਾਂ ਕੋਈ ਵੀ ਇਸ ਹੱਕ 'ਚ ਨਹੀਂ ਵੀ ਜੰਗ ਲੱਗੇ, ਸਾਰੇ ਇਹੀ ਕਹਿੰਦੇ ਵੀ ਸ਼ਾਂਤੀ ਰਵੇ, ਪਰ pakistan ਉਹੀ ਗੱਲ ਹੈ, ਉਹ ਡੰਡੇ ਦਾ ਪੀਰ ਹੈ, ਉਹ ਸ਼ਾਂਤੀ ਨਹੀਂ ਭਾਲਦਾ। ਉਹ ਜਿਵੇਂ ਕਿਸੇ ਜਾਨ ਕੁੱਤੇ ਦੀ ਆਦਤ ਹੁੰਦੀ ਹੈ ਨਾ ਵੀ ਉਹ ਭੌਂਕੀ ਜਾਊਗਾ ਤੇ ਆਪਾਂ ਡੰਡਾ ਮਾਰਾਂਗੇ ਚੁੱਪ ਕਰ ਜਾਊਗਾ, ਉਹ ਫੇਰ ਭੌਂਕਣਾ ਸ਼ੁਰੂ ਕਰ ਦੂਗਾ। ਇਹ ਕੁੱਤੇ ਵਾਲਾ ਹਾਲ ਹੈ ਇਹਨਾਂ ਦਾ। ਇਹ ਨਾ ਭੌਂਕੀ ਜਾਣਾ, ਪੰਗੇ ਲਈ ਜਾਣੇ ਇਹਨਾਂ ਨੇ ਤਾਂ। ਜਦੋਂ ਤੱਕ ਇਹਨਾਂ ਦੀ ਚੰਗੀ ਤਰ੍ਹਾਂ ਛਿੱਤਰ ਪਰੇਡ ਨਹੀਂ ਹੁੰਦੀ ਜਾਂ ਇਹਨਾਂ ਦਾ ਚੰਗੀ ਤਰ੍ਹਾਂ ਹਮਲਾ ਨਹੀਂ ਹੁੰਦਾ, ਇਹ ਟਿੱਕ ਕੇ ਨਹੀਂ ਬਹਿਣ ਵਾਲੇ।
ਇੱਕ ਵਾਰੀ ਇਹਨਾਂ ਦੀ ਚੰਗੀ ਤਰ੍ਹਾਂ ਹੋ ਜੇ ਹਜਾਮਤ, ਫੇਰ ਹੀ ਟਿਕ ਕੇ ਬੈਠਣਗੇ ਇਹ।
ਸੋ ਅਹਿਮ ਤੁਸੀਂ ਵਿਚਾਰ ਰੱਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ। ਇਹ ਜਿਹੜੀਆਂ Pakistan ਮਿਜ਼ਾਈਲਾਂ ਛੱਡ ਰਿਹਾ, ਏਡੇ ਏਡੇ ਇਦੂ ਵੱਡੇ ਤਾਂ ਸਾਡੇ ਜਵਾਕ ਪਟਾਕੇ ਚਲਾਉਂਦੇ ਆ। ਉਹਨਾਂ ਨੂੰ ਕਹਿ ਦਿਓ Pakistan ਵਾਲਿਆਂ ਨੂੰ, ਜੇ ਸਾਡੇ ਵਾਲੇ ਫੌਜੀਆਂ ਨੇ, ਬੱਬਰ ਸ਼ੇਰਾਂ ਨੇ ਪਟਾਕੇ ਚਲਾਣੇ ਸ਼ੁਰੂ ਕਰਤੇ ਨਾ, ਤੇ Pakistan ਦੀ ਤਾਂ ਹੱਡੀਆਂ ਤੱਕ ਹੀ ਸੁਆਹ ਵੀ ਨਹੀਂ ਮਿਲਣੀ ਉਹਨਾਂ ਦੀ। ਤੇ ਜਾਨ ਕੁੱਤੇ ਦੀ ਆਦਤ ਹੁੰਦੀ ਹੈ ਨਾ ਵੀ ਉਹ ਭੌਂਕੀ ਜਾਊਗਾ ਤੇ ਆਪਾਂ ਡੰਡਾ ਮਾਰਾਂਗੇ, ਚੁੱਪ ਕਰ ਜਾਊਗਾ, ਉਹ ਫੇਰ ਭੌਂਕਣਾ ਸ਼ੁਰੂ ਕਰ ਦੂਗਾ। ਇਹ ਕੁੱਤੇ ਵਾਲਾ ਹਾਲ ਹੈ ਇਹਨਾਂ ਦਾ। ਇਹ ਨਾ ਭੌਂਕੀ ਜਾਣਾ, ਪੰਗੇ ਲਈ ਜਾਣੇ ਇਹਨਾਂ ਨੇ ਤਾਂ।
ਤਾਂ ਕਰਜ਼ਾ ਲੈਣ ਦੀ ਲੋੜ ਪੈ ਗਈ, ਉਹਨਾਂ ਨੇ ਤਾਂ ਕਰਜ਼ਾ ਵੀ ਲੈ ਲਿਆਗਾ ਤੇ ਕਰਜ਼ੇ ਦੀ ਮਨਜ਼ੂਰੀ ਮਿਲ
ਜਿੰਨਾ ਮਰਜ਼ੀ ਕਰਜ਼ਾ ਲੈਣ, ਭੁੱਖੇ ਤਾਂ ਭੁੱਖੇ ਹੀ ਰਹਿਣਗੇ। ਉਹਨਾਂ ਨੇ ਤਾਂ ਮੰਗ ਕੇ ਖਾਣਾ, ਮੰਗਣ ਖਾਣ ਦੀ ਉਹਨਾਂ ਦੀ ਆਦਤ ਹੈ ਜੀ। ਇਹ ਤਾਂ ਸ਼ੁਰੂ ਤੋਂ ਉਹਨਾਂ ਦੀ ਆਦਤ ਹੈ ਜੀ, ਮੰਗੋ ਖਾਓ, ਕਟੋਰਾ ਲੈ ਕੇ ਹਰ ਦੇਸ਼ 'ਚ ਪਹੁੰਚ ਜਾਂਦੇ ਆ ਉਹ।
ਸੋ ਇਹ ਬਾਈ ਜੀ ਸਾਡੇ ਨਾਲ ਇਸ ਵੇਲੇ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਸ ਤਰ੍ਹਾਂ ਦਾ ਮਾਹੌਲ ਦੇਖ ਰਹੇ ਹੋ ਜੀ, ਜਿਸ ਤਰ੍ਹਾਂ ਆਪਰੇਸ਼ਨ ਸੰਧੂਰ ਚਲਾਇਆ ਗਿਆ ਹੈ ਭਾਰਤ ਸਰਕਾਰ ਦੇ ਵੱਲੋਂ ਔਰ Pakistan ਲਗਾਤਾਰ ਜਿਹੜਾ ਹਮਲੇ ਕਰ ਰਿਹਾ, ਉਹਨਾਂ ਨੂੰ ਨਾਕਾਮ ਵੀ ਕੀਤਾ ਜਾ ਰਿਹਾ?
ਮੈਡਮ, ਇਹ ਜਿਹੜੀਆਂ Pakistan ਮਿਜ਼ਾਈਲਾਂ ਛੱਡ ਰਿਹਾ, ਏਡੇ ਏਡੇ ਇਦੂ ਵੱਡੇ ਤਾਂ ਸਾਡੇ ਜਵਾਕ ਪਟਾਕੇ ਚਲਾਉਂਦੇ ਆ। ਉਹਨਾਂ ਨੂੰ ਕਹਿ ਦਿਓ Pakistan ਵਾਲਿਆਂ ਨੂੰ, ਜੇ ਸਾਡੇ ਵਾਲੇ ਫੌਜੀਆਂ ਨੇ, ਬੱਬਰ ਸ਼ੇਰਾਂ ਨੇ ਪਟਾਕੇ ਚਲਾਣੇ ਸ਼ੁਰੂ ਕਰਤੇ ਨਾ, ਤੇ Pakistan ਦੀ ਤਾਂ ਹੱਡੀਆਂ ਤੱਕ ਹੀ ਸੁਆਹ ਵੀ ਨਹੀਂ ਮਿਲਣੀ ਉਹਨਾਂ ਦੀ।
ਜੀ।
ਇਹ ਹਿੰਦੁਸਤਾਨ ਡਰਨ ਵਾਲਾ ਨਹੀਂ ਆ। ਤੁਸੀਂ ਜੋ ਮਰਜ਼ੀ ਕਰ ਲਓ, ਜਿੰਨੀ ਮਰਜ਼ੀ ਮਿਜ਼ਾਈਲਾਂ ਛੱਡ ਦਿਓ, ਜਿਸ ਦਿਨ ਅਸੀਂ ਮਿਸਾਈਲਾਂ ਛੱਡਤੀਆਂ ਨਾ, ਤੇ ਤੁਹਾਡਾ ਕੁਝ ਨਹੀਂ ਰਹਿਣਾ। ਨਕਸ਼ੇ 'ਚੋਂ ਨਾਮ ਹੀ ਮਿਟ ਜੂਗਾ ਵੀ Pakistan ਨਾਮ ਦਾ ਕੋਈ ਦੇਸ਼ ਸੀਗਾ।
ਉਹਨਾਂ ਨੂੰ ਤਾਂ ਕਰਜ਼ਾ ਲੈਣ ਦੀ ਲੋੜ ਪੈ ਗਈ, ਉਹਨਾਂ ਨੇ ਤਾਂ ਕਰਜ਼ਾ ਵੀ ਲੈ ਲਿਆਗਾ ਤੇ ਕਰਜ਼ੇ ਦੀ ਮਨਜ਼ੂਰੀ ਮਿਲ ਗਈ 1000 ਬਿਲੀਅਨ ਡਾਲਰ।
ਮੈਡਮ, ਜਿੰਨਾ ਮਰਜ਼ੀ ਕਰਜ਼ਾ ਲੈਣ, ਭੁੱਖੇ ਤਾਂ ਭੁੱਖੇ ਹੀ ਰਹਿਣਗੇ। ਉਹਨਾਂ ਨੇ ਤਾਂ ਮੰਗ ਕੇ ਖਾਣਾ, ਮੰਗਣ ਖਾਣ ਦੀ ਉਹਨਾਂ ਦੀ ਆਦਤ ਹੈ ਜੀ। ਇਹ ਤਾਂ ਸ਼ੁਰੂ ਤੋਂ ਉਹਨਾਂ ਦੀ ਆਦਤ ਹੈ ਜੀ, ਮੰਗੋ ਖਾਓ, ਕਟੋਰਾ ਲੈ ਕੇ ਹਰ ਦੇਸ਼ 'ਚ ਪਹੁੰਚ ਜਾਂਦੇ ਆ ਉਹ।
ਭਾਰਤ ਸਰਕਾਰ ਦੇ ਐਕਸ਼ਨ ਨੂੰ, ਸਾਡੀ ਡਿਫੈਂਸ ਸਿਸਟਮ ਨੂੰ ਕਿਵੇਂ ਦੇਖਦੇ ਹੋ ਤੁਸੀਂ, ਜਿਸ ਤਰ੍ਹਾਂ ਉਹਨਾਂ ਤੇ ਐਕਸ਼ਨ ਹੋ ਰਿਹਾ ਹੈ, ਉਹਨਾਂ ਦੇ ਵੱਲੋਂ ਡਰੋਨ ਸਿੱਟੇ ਜਾ ਰਹੇ, ਮਿਜ਼ਾਈਲਾਂ ਸਿੱਟੀਆਂ ਜਾ ਰਹੀਆਂ ਨੇ ਤੇ ਉਹਨਾਂ ਨੂੰ ਨਸ਼ਟ ਕੀਤਾ ਜਾ ਰਿਹਾ ਹੈਗਾ?
ਮੈਡਮ ਜੀ, ਜਿੰਨੇ ਮਰਜ਼ੀ ਡਰੋਨ ਸੁੱਟ ਦੇਣ, ਸਾਡੇ ਵਾਲੇ ਫੌਜੀ ਜਵਾਨ ਤਾਂ ਉਹਨਾਂ ਨੂੰ ਹਵਾ 'ਚ ਹੀ ਉਡਾ ਰਹੇ ਆ, ਤੇ ਅਸੀਂ ਜਦੋਂ ਸੁੱਟਾਂਗੇ ਨਾ ਤਾਂ ਉਹਨਾਂ ਦਾ ਕੱਖ ਨਹੀਂ ਰਹਿਣਾ। ਬਸ ਉਹਨਾਂ ਨੂੰ ਇਹੀ ਸੰਦੇਸ਼ ਆ ਵੀ ਜੇ ਬਚਦੇ ਹੋ ਤਾਂ ਬਚ ਜਾਓ, ਟਿਕ ਜਾਓ, ਨਹੀਂ ਟਿਕਣਾ ਤਾਂ ਫਿਰ ਤੁਹਾਡਾ ਨਾਮ ਵੀ ਨਹੀਂ ਰਹਿਣਾ ਨਕਸ਼ੇ 'ਚ।
ਖਾਸ ਕਰਕੇ ਜੇ ਦੇਖੀਏ ਤਾਂ ਪੰਜਾਬ ਨੂੰ ਹੀ ਜ਼ਿਆਦਾ ਟਾਰਗੇਟ ਕੀਤਾ ਜਾ ਰਿਹਾ Pakistan ਦੇ ਵੱਲੋਂ। ਪੰਜਾਬ ਦੇ ਵਿੱਚ ਕਿੰਨੇ ਹਮਲੇ ਹੋ ਗਏ, ਪਠਾਨਕੋਟ ਦੇ ਵਿੱਚ ਗੱਲ ਕਰੀਏ, ਅੰਮ੍ਰਿਤਸਰ ਦੇ, ਜਲੰਧਰ ਦੇ ਵਿੱਚ, ਜੇ ਆਪਾਂ ਕਰੀਏ ਬਠਿੰਡਾ ਦੇ ਵਿੱਚ ਵੀ ਇਸ ਤਰ੍ਹਾਂ ਮਿਜ਼ਾਈਲਾਂ ਸਾਹਮਣੇ ਆਈਆਂ ਨੇ, ਹਮਲੇ ਹੋਏ ਹੈਗੇ, ਤੇ ਕਿਵੇਂ ਦੇਖਦੇ ਹੋ ਕਿ ਪੰਜਾਬ ਤੇ ਹੀ ਹਮਲਾ ਹੋਣਾ ਹੁੰਦਾ?
ਮੈਡਮ, ਉਹਨਾਂ ਨੂੰ ਡਰ ਹੀ ਪੰਜਾਬ ਤੋਂ ਲੱਗਦਾ, ਬਾਕੀ ਸਾਰੇ ਦੇਸ਼ ਤੋਂ ਡਰਨ ਨਾ ਡਰਨ, ਉਹ ਸਿਰਫ ਪੰਜਾਬ ਤੋਂ ਡਰਦੇ ਆ। ਉਹ ਕਹਿੰਦੇ ਪੰਜਾਬ ਇੱਕ ਪਾਸੇ ਹੋ ਜੇ ਤੇ ਅਸੀਂ ਹਿੰਦੁਸਤਾਨ ਤਾਂ ਇੱਕ ਦਿਨ 'ਚ ਜਿੱਤ ਲਾਂਗੇ। ਸਿਰਫ ਉਹ ਪੰਜਾਬ ਤੋਂ ਹੀ ਡਰਦੇ ਹੈ। ਜਿੰਨਾ ਚਿਰ ਪੰਜਾਬ ਖੜਾ, ਉਹਨਾਂ ਦੀ ਕੋਈ ਜ਼ਰੂਰਤ ਨਹੀਂ ਹੈ ਵੀ ਪੰਜਾਬ ਨੂੰ ਕੁਝ ਬਾਲ ਬਾਕਾ ਕਰ ਦੇਣ ਪੰਜਾਬ ਦਾ।
ਬਿਲਕੁਲ, ਜਿਹੜੇ ਸਾਡੇ ਸਿੱਖ ਰੈਜੀਮੈਂਟਸ ਨੇਗੇ, ਸਾਡੇ ਸਿੱਖ ਜਾ ਕੇ ਲੜ ਰਹੇ ਨੇ ਬਾਰਡਰਾਂ ਦੇ ਵਿੱਚ, ਉਹ ਕਹਿੰਦੇ ਜਜ਼ਬਾ ਤੇ ਪੰਜਾਬੀਆਂ ਦੇ ਵਿੱਚ ਸਭ ਤੋਂ ਵੱਧ ਹੁੰਦਾ।
ਹਾਂਜੀ, ਪੰਜਾਬੀ ਸਭ ਤੋਂ ਵੱਧ ਦਲੇਰ ਹੈ ਜੀ। ਮਹਾਰਾਜਾ ਰਣਜੀਤ ਸਿੰਘ ਵੇਲੇ ਹਿੰਦੁਸਤਾਨ ਐਡਾ ਵੱਡਾ ਸੀਗਾ ਵੀ ਆ ਜਿਹੜੇ ਸ਼੍ਰੀਲੰਕਾ ਵਗੈਰਾ, ਅਫਗਾਨਿਸਤਾਨ ਵਗੈਰਾ, ਇਹ ਸਾਰਾ ਹਿੰਦੁਸਤਾਨ ਹੀ ਸੀਗਾ। ਉਦੋਂ Pakistan ਦਾ ਤਾਂ ਨਾਮ ਨਿਸ਼ਾਨ ਵੀ ਨਹੀਂ ਸੀਗਾ, ਹਵਾ ਵੀ ਨਹੀਂ ਸੀਗੀ, ਇਹ ਸਾਰਾ ਹਿੰਦੁਸਤਾਨ ਹੀ ਸੀ।
ਤੇ ਹੁਣ ਵੀ ਹਿੰਦੁਸਤਾਨ ਹੀ ਹੋ ਜਾਊਗਾ ਇੱਕ ਦਿਨ, ਜੇ ਇਹਨਾਂ ਦੇ ਇਹੀ ਲੱਛਣ ਰਹੇ pakistan ਵਾਲਿਆਂ ਦੇ, ਤੇ ਇਹ ਸਾਰਾ ਹਿੰਦੁਸਤਾਨ ਦੇ ਵਿੱਚ ਹੀ ਰਲ ਜਾਣਾ।
ਕਿੰਨਾ ਕੁ ਦੇਖਦੇ ਹੋ ਕਿ ਮਤਲਬ ਕਿ ਜੰਗ ਛਿੜੂਗੀ ਜਾਂ ਮਤਲਬ ਇਦਾਂ ਮਸਲੇ ਦਾ ਹੱਲ ਹੋ ਸਕਦਾ ਹੈ?
ਮੈਡਮ, ਮਸਲੇ ਦਾ ਹੱਲ ਤਾਂ ਕੋਈ ਨਹੀਂ।
ਤੁਸੀਂ ਇੱਕ ਪੱਖ 'ਚ ਹੈਗੇ ਹੋ ਕਿ ਜੰਗ ਲੱਗੇ?
ਅਸੀਂ ਤਾਂ ਕੋਈ ਵੀ ਇਸ ਹੱਕ 'ਚ ਨਹੀਂ ਵੀ ਜੰਗ ਲੱਗੇ, ਸਾਰੇ ਇਹੀ ਕਹਿੰਦੇ ਵੀ ਸ਼ਾਂਤੀ ਰਵੇ, ਪਰ pakistan ਉਹੀ ਗੱਲ ਹੈ, ਉਹ ਡੰਡੇ ਦਾ ਪੀਰ ਹੈ, ਉਹ ਸ਼ਾਂਤੀ ਨਹੀਂ ਭਾਲਦਾ।
ਹੂੰ ਹੂੰ
ਉਹ ਜਿਵੇਂ ਕਿਸੇ ਜਾਨ ਕੁੱਤੇ ਦੀ ਆਦਤ ਹੁੰਦੀ ਹੈ ਨਾ ਵੀ ਉਹ ਭੌਂਕੀ ਜਾਊਗਾ ਤੇ ਆਪਾਂ ਡੰਡਾ ਮਾਰਾਂਗੇ ਚੁੱਪ ਕਰ ਜਾਊਗਾ, ਉਹ ਫੇਰ ਭੌਂਕਣਾ ਸ਼ੁਰੂ ਕਰ ਦੂਗਾ। ਇਹ ਕੁੱਤੇ ਵਾਲਾ ਹਾਲ ਹੈ ਇਹਨਾਂ ਦਾ।
ਹੂੰ
ਇਹਨਾਂ ਭੌਂਕੀ ਜਾਣਾ, ਪੰਗੇ ਲਈ ਜਾਣੇ ਇਹਨਾਂ ਨੇ ਤਾਂ। ਜਦੋਂ ਤੱਕ ਇਹਨਾਂ ਦੀ ਚੰਗੀ ਤਰ੍ਹਾਂ ਛਿੱਤਰ ਪਰੇਡ ਨਹੀਂ ਹੁੰਦੀ ਜਾਂ ਇਹਨਾਂ ਦਾ ਚੰਗੀ ਤਰ੍ਹਾਂ ਹਮਲਾ ਨਹੀਂ ਹੁੰਦਾ, ਇਹ ਟਿਕ ਕੇ ਨਹੀਂ ਬਹਿਣ ਵਾਲੇ। ਇੱਕ ਵਾਰੀ ਇਹਨਾਂ ਦੀ ਚੰਗੀ ਤਰ੍ਹਾਂ ਹੋ ਜੇ ਹਜਾਮਤ, ਫੇਰ ਹੀ ਟਿਕ ਕੇ ਬੈਠਣਗੇ ਇਹ।
ਹੂੰ ਹੂੰ ਸੋ ਅਹਿਮ ਤੁਸੀਂ ਵਿਚਾਰ ਰੱਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ। ਇਹ ਜਿਹੜੀਆਂ pakistan ਮਿਜ਼ਾਈਲਾਂ ਛੱਡ ਰਿਹਾ, ਏਡੇ ਏਡੇ ਇਦੂ ਵੱਡੇ ਤਾਂ ਸਾਡੇ ਜਵਾਕ ਪਟਾਕੇ ਚਲਾਉਂਦੇ ਆ।
ਹੂੰ
ਉਹਨਾਂ ਨੂੰ ਕਹਿ ਦਿਓ pakistan ਵਾਲਿਆਂ ਨੂੰ, ਜੇ ਸਾਡੇ ਵਾਲੇ ਫੌਜੀਆਂ ਨੇ, ਬੱਬਰ ਸ਼ੇਰਾਂ ਨੇ ਪਟਾਕੇ ਚਲਾਉਣੇ ਸ਼ੁਰੂ ਕਰਤੇ ਨਾ, ਤੇ pakistan ਦੀ ਤਾਂ ਹੱਡੀਆਂ ਤੱਕ ਹੀ ਸੁਆਹ ਵੀ ਨਹੀਂ ਮਿਲਣੀ ਉਹਨਾਂ ਦੀ।
ਜੀ। ਹੂੰ
ਤੇ ਜਾਨ ਕੁੱਤੇ ਦੀ ਆਦਤ ਹੁੰਦੀ ਹੈ ਨਾ ਵੀ ਉਹ ਭੌਂਕੀ ਜਾਊਗਾ ਤੇ ਆਪਾਂ ਡੰਡਾ ਮਾਰਾਂਗੇ ਚੁੱਪ ਕਰ ਜਾਊਗਾ, ਉਹ ਫੇਰ ਭੌਂਕਣਾ ਸ਼ੁਰੂ ਕਰ ਦੂਗਾ।
ਹੂੰ ਹਾਂ
ਇਹ ਕੁੱਤੇ ਵਾਲਾ ਹਾਲ ਹੈ ਇਹਨਾਂ ਦਾ।
ਹੂੰ
ਇਹਨਾਂ ਭੌਂਕੀ ਜਾਣਾ, ਪੰਗੇ ਲਈ ਜਾਣੇ ਇਹਨਾਂ ਨੇ ਤਾਂ।
ਕਰਜ਼ਾ ਲੈਣ ਦੀ ਲੋੜ ਪੈ ਗਈ, ਉਹਨਾਂ ਨੇ ਤਾਂ ਕਰਜ਼ਾ ਵੀ ਲੈ ਲਿਆਗਾ ਤੇ ਕਰਜ਼ੇ ਦੀ ਮਨਜ਼ੂਰੀ ਮਿਲ।
ਜਿੰਨਾ ਮਰਜ਼ੀ ਕਰਜ਼ਾ ਲੈਣ, ਭੁੱਖੇ ਤਾਂ ਭੁੱਖੇ ਹੀ ਰਹਿਣਗੇ।
ਹੂੰ
ਉਹਨਾਂ ਨੇ ਤਾਂ ਮੰਗ ਕੇ ਖਾਣਾ, ਮੰਗਣ ਖਾਣ ਦੀ ਉਹਨਾਂ ਦੀ ਆਦਤ ਹੈ ਜੀ।
ਹੂੰ
ਇਹ ਤਾਂ ਸ਼ੁਰੂ ਤੋਂ ਉਹਨਾਂ ਦੀ ਆਦਤ ਹੈ ਜੀ, ਮੰਗੋ ਖਾਓ, ਕਟੋਰਾ ਲੈ ਕੇ ਹਰ ਦੇਸ਼ 'ਚ ਪਹੁੰਚ ਜਾਂਦੇ ਆ ਉਹ।
ਹੂੰ ਸੋ ਇਹ ਬਾਈ ਜੀ ਸਾਡੇ ਨਾਲ ਇਸ ਵੇਲੇ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।